ਉਹ ਕਿੰਨੇ ਕਹਿਰ ਦੇ ਦਿਨ ਸੀਗੇ, ਉੱਤੋਂ ਠੰਡ ਪੈ ਰਹੀ ਸੀ। ਇਹ ਸ਼ਹੀਦੀ ਸਾਕੇ ਜਦੋਂ ਹੋਏ, ਜਦੋਂ ਗੜ੍ਹੀ ਦੇ ਵਿੱਚ ਸੀ, ਚਾਰੇ ਪਾਸੋਂ ਕਹਿੰਦੇ ਘੇਰਾ ਪਿਆ ਹੋਇਆ ਸੀਗਾ। ਜਿਨ੍ਹਾਂ ਸਮਿਆਂ ਦੇ ਵਿੱਚ ਸਾਨੂੰ ਲੱਗਦਾ ਕਿ ਆਪਾਂ ਆਪਣੇ ਆਪਣੇ ਜਵਾਕਾਂ ਨੂੰ ਰਜਾਈਆਂ 'ਚ ਵਾੜ ਕੇ, ਕੰਬਲਾਂ 'ਚ ਵਾੜ ਕੇ ਘੁੱਟ ਕੇ ਨਿੱਘ ਦਈਏ, ਹੀਟਰ ਚਲਾਈਏ, ਜਿਨ੍ਹਾਂ ਦੀ ਕੋਈ ਮਿਸਾਲ ਨਹੀਂ ਦੁਨੀਆ ਦੇ ਉੱਤੇ ਕਿ ਜਿਹਨੇ ਸਾਰਾ ਸਰਬੰਸ ਵਾਰਿਆ, ਜਿਨ੍ਹਾਂ ਨੇ ਪਹਿਲਾਂ ਦਿੱਲੀ ਪਿਤਾ ਨੂੰ ਤੋਰਿਆ, ਚਾਰ ਸਾਹਿਬਜ਼ਾਦੇ ਸ਼ਹੀਦ ਕਰਵਾਏ, ਮਾਤਾ ਜੀ ਸ਼ਹੀਦ।
ਹਾਂਜੀ, ਬਿਲਕੁਲ। ਜੀ। ਜੀ।
ਅਸੀਂ ਇਹਨਾਂ ਨੂੰ ਮੇਲਿਆਂ ਦਾ ਰੂਪ ਦੇਣ ਲੱਗ ਗਏ।
ਜੀ।
ਮੈਂ ਕਹਿੰਦਾ ਸ਼ਹੀਦੀ ਜੋੜ ਮੇਲਾ ਸੀਗਾ ਇਹ। ਇਹ ਸ਼ੋਕ ਸਭਾਵਾਂ ਸੀਗੀਆਂ ਜਿਨ੍ਹਾਂ ਦੇ ਵਿੱਚ ਸਾਡੇ ਬੱਚਿਆਂ ਨੇ, ਸਾਡੀ ਜਨਰੇਸ਼ਨ ਨੇ ਆ ਕੇ ਉਹਨਾਂ ਮਨ ਪਸੀਜਣੇ ਸੀਗੇ।
ਹਾਂਜੀ। ਜੀ। ਜੀ।
ਉਹਨਾਂ ਨੇ ਦੇਖਣਾ ਸੀਗਾ ਆ ਕੇ ਕਿ ਅਸੀਂ ਉਹ ਦੀਵਾਰ ਦੇਖਣ ਚੱਲੇ ਹਾਂ, ਸਰਹੰਦ ਦੀ ਦੀਵਾਰ, ਜਿੱਥੇ ਛੋਟੇ ਬੱਚਿਆਂ ਨੇ ਮਤਲਬ ਵੱਡੀ ਇੱਕ ਹਿੰਦੁਸਤਾਨ ਦੀ ਮਤਲਬ ਐਡੀ ਬੜੀ ਹਕੂਮਤ ਨੂੰ ਹਰਾਤਾ ਇੱਕ ਦੋ ਬੱਚਿਆਂ ਨੇ, 9 ਤੇ 7 ਸਾਲ ਦਿਆਂ ਨੇ।
ਬਿਲਕੁਲ। ਜੀ। ਹੂੰ, ਬਿਲਕੁਲ।
ਉਹ ਕਿਹੜੀ ਸਪਿਰਿਟ ਸੀਗੀ ਜਿਹੜੀ ਗੁਰੂ ਸਾਹਿਬ ਨੇ ਆਪਣੇ ਸਿੰਘਾਂ 'ਚ ਭਰੀ, ਜਿਨ੍ਹਾਂ ਨੂੰ ਇਹ ਦੱਸਿਆ ਕਿ ਅਸੀਂ ਘੇਰੇ ਵਿੱਚ ਹਾਂ, ਇੱਕ ਇਹੋ ਜਿਹੀ ਕੌਮ ਬਣਾਈ ਗਈ ਜਿਹੜੀ ਕਹਿੰਦੇ ਗਿੱਦੜਾਂ ਤੋਂ ਸ਼ੇਰ ਬਣੀ।
ਬਿਲਕੁਲ। ਜੀ।
ਸਾਡੇ ਲਈ ਸਿਰਫ ਇੱਕ ਕਹਾਣੀ ਨਹੀਂ ਹੋਣੀ ਚਾਹੀਦੀ, ਸਾਡੇ ਲਈ ਅਹਿਸਾਸ ਦੀ ਚੀਜ਼ ਹੈ ਕਿ ਅਸੀਂ ਕੌਣ ਲੋਕ ਹਾਂ ਤੇ ਸਾਡੇ ਪਿੱਛੇ ਕੀ ਕੀ ਸਾਡਾ ਇਤਿਹਾਸ ਹੈ।
ਜੀ, ਜੀ। ਬਿਲਕੁਲ, ਜੀ। ਜੀ।
ਪਰ ਅੱਜ ਸਾਡੇ ਕੋਲ ਫੈਮਲੀਆਂ 'ਚ ਗੱਲ ਕਰਨ ਨੂੰ ਸਮਾਂ ਹੀ ਨਹੀਂ ਹੈਗਾ।
ਹੂੰ।
ਅੱਜ ਮਾਂ ਆਪਣੇ ਬੱਚਿਆਂ ਨਾਲ ਕਿੰਨੀ ਗੱਲ ਕਰਦੀ ਹੈ, ਉਹ ਕਹਿੰਦੀ ਬੇਟਾ ਹੋਮਵਰਕ ਕਰੋ, ਹੋਮਵਰਕ ਲਈ ਵੀ ਟਿਊਸ਼ਨ ਵਾਲਾ ਰੱਖਿਆ ਹੋਇਆ।
ਜੀ।
ਫਿਰ ਬੱਚੇ ਜਿਹੜਾ ਕੋਈ ਮੋਬਾਈਲ 'ਚ ਦੇਖਦੇ ਨੇ, ਕੀ ਦੇਖਦੇ ਨੇ?
ਜੀ, ਰਾਈਟ।
ਕਾਰਟੂਨ। ਫਿਰ ਕਾਰਟੂਨ ਦੇਖ ਕੇ ਥੋੜੇ ਬੱਚੇ ਕਾਰਟੂਨ ਬਣਨਗੇ, ਫਿਰ ਉਹ ਭਾਈ ਜੈਤੇ ਵਰਗੇ ਤਾਂ ਬਣ ਨਹੀਂ ਲੱਗੇ।
ਬਿਲਕੁਲ ਨਹੀਂ।
ਬਾਬਾ ਜੀਵਨ ਸਿੰਘ ਹੈ, ਉਹ ਕਿੱਡਾ ਤਿਆਗ ਸੀ ਬੰਦੇ ਦਾ, ਕਿੱਡੀ ਬੜੀ ਲਾਸਾਨੀ ਕੁਰਬਾਨੀ ਉਸ ਬੰਦੇ ਦੀ ਕਿ ਦਿੱਲੀ ਦੀ ਹਕੂਮਤ ਜ਼ੁਲਮ ਕਰ ਰਹੀ ਸੀ ਤੇ ਉਹ ਗੁਰੂ ਤੇਗ ਬਹਾਦਰ ਦਾ ਸ਼ੀਸ਼ ਆਪਣੀ ਝੋਲੀ ਚੱਕ ਕੇ ਉੱਥੋਂ ਪੈਦਲ ਤੁਰ ਕੇ ਕਿਵੇਂ ਪਹੁੰਚਿਆ ਇੱਥੇ ਅਨੰਦਪੁਰ ਸਾਹਿਬ ਪਹੁੰਚਦਾ ਤੇ ਕਹਿੰਦਾ ਜੀ ਗੁਰੂ ਜੀ ਮੈਂ ਇੰਨਾ ਕੁ ਲਿਆ ਸਕਿਆ ਵੀ ਜਿਹੜਾ ਧੜ ਸੀਗਾ ਗੁਰੂ ਸਾਹਿਬ ਦਾ, ਆਪਣਾ ਘਰ ਫੂਕ ਕੇ ਸੰਸਕਾਰ ਕਰਤਾ, ਆਪਣਾ ਘਰ ਹੀ ਫੂਕਤਾ ਬੰਦੇ ਨੇ ਗੁਰੂ ਸਾਹਿਬ ਦੇ ਸੰਸਕਾਰ ਕਰਨ ਲਈ।
ਸੋ ਅੱਜ ਅਸੀਂ ਆਏ ਹੋਏ ਹਾਂ ਚਮਕੌਰ ਸਾਹਿਬ ਔਰ ਅਸੀਂ ਸਾਰੇ ਜਾਣਦੇ ਹਾਂ ਕਿ ਸ਼ਹੀਦੀ ਦਿਹਾੜਾ ਜਿਹੜਾ ਸ਼ੁਰੂ ਹੋ ਚੁੱਕਿਆ ਹੈ। ਪਹਿਲੀ ਸਭਾ ਦੇ ਚੱਲਦੇ ਅਸੀਂ ਚਮਕੌਰ ਸਾਹਿਬ ਆਏ ਸੀ ਇਸ ਕਰਕੇ ਕਿਉਂਕਿ ਅਸੀਂ ਜਾਣ ਸਕੀਏ, ਪਰ ਉਸ ਦੇ ਲਈ ਅਸੀਂ ਜਿਨ੍ਹਾਂ ਨੂੰ ਮਿਲੇ, ਜਿਨ੍ਹਾਂ ਨੇ ਸਾਨੂੰ ਇਤਿਹਾਸ ਬਾਰੇ ਦੱਸਿਆ, ਜੋ ਤੁਹਾਨੂੰ ਵੀ ਡਿਟੇਲ ਕਰਨਗੇ, ਉਹ ਨੇ ਬਹੁਤ ਹੀ ਕਮਾਲ ਦੇ ਕਲਾਕਾਰ ਤੇ ਇਨਸਾਨ Malkeet Rauni ਜੀ। ਬਹੁਤ ਹੀ ਮੈਨੂੰ ਲੱਗਦਾ ਬਹੁਤ ਜ਼ਿਆਦਾ ਬਲੈਸਡ ਨੇ ਇਹ। ਮੈਨੂੰ ਪਰਮਾਤਮਾ ਦੇ ਬੱਚੇ ਹੁੰਦੇ ਨੇ ਜਿਨ੍ਹਾਂ ਨੂੰ ਉਹ ਨੇੜੇ ਰੱਖਦੇ ਨੇ। ਸੋ ਇਸ ਧਰਤੀ ਤੇ ਰਹਿਣਾ ਹੀ ਮੈਨੂੰ ਲੱਗਦਾ ਆਪਣੇ ਆਪ ਦੇ ਵਿੱਚ ਵੱਡੀ ਗੱਲ ਹੈ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਸੋ ਮੈਂ ਦੇਖ ਪਾ ਰਹੀ ਹਾਂ ਕਿ ਗੜੀ ਸਾਹਿਬ, ਚਮਕੌਰ ਸਾਹਿਬ ਗੁਰਦੁਆਰਾ, ਬਾਕੀ ਗੁਰਦੁਆਰੇ ਵੀ ਇੱਥੇ ਦਿਖ ਰਹੇ ਨੇ। ਰੱਬ ਦੇ ਬੜੇ ਨੇੜੇ ਰਹਿੰਦੇ ਹੋ ਤੁਸੀਂ।
ਬਸ ਜੀ ਭਾਗਾਂ ਵਾਲੀ ਧਰਤੀ ਹੈ, ਮੈਂ ਸਮਝਦਾ ਇਹ ਧਰਤੀ ਦੁਨੀਆ ਦੇ ਨਕਸ਼ੇ ਤੇ ਦਿਖਦੀ ਹੈ ਜੀ, ਤੇ ਸਾਨੂੰ ਇਸ ਧਰਤੀ ਦੇ ਉੱਤੇ ਰਹਿਣ ਦਾ ਮੌਕਾ ਮਿਲ ਰਿਹਾ ਸਾਡੀ, ਇਹਦੇ ਲਈ ਅਸੀਂ ਸੱਚੀ ਬਹੁਤ ਬਲੈਸਿੰਗ ਹਾਂ।
ਜੀ। ਜੀ। ਪਰ ਮੈਂ ਇਹ ਵੀ ਸਮਝ ਪਾ ਰਹੀ ਹਾਂ ਕਿ ਪੂਰਾ ਚਮਕੌਰ ਸਾਹਿਬ ਕਿਤੇ ਨਾ ਕਿਤੇ ਸੋਗ ਦੇ ਵਿੱਚ ਹੈ, ਕਿਤੇ ਨਾ ਕਿਤੇ ਦਿਲ ਦੇ ਵਿੱਚ ਆਉਂਦਾ, ਹਾਏ ਕਿੱਦਾਂ ਦੇ ਉਹ ਦਿਨ ਹੋਣਗੇ ਜਦੋਂ ਇੱਥੇ ਹੈ ਨਾ ਯੁੱਧ ਹੋਇਆ ਹੋਏਗਾ, ਉੱਥੇ ਬਹਿ ਕੇ ਉਹ ਅੰਦਰੋਂ ਲੜਦੇ ਹੋਣਗੇ, ਕਿੱਦਾਂ ਆਈ ਮੀਨ।
ਬਿਲਕੁਲ, ਸੱਚਮੁੱਚ ਇਹ ਦਿਨ ਵੈਸੇ ਤਾਂ ਸਾਰੇ ਪੰਜਾਬੀਆਂ ਲਈ ਇੱਕ ਸੋਗੀ ਦਿਨ ਹੁੰਦੇ ਨੇ।
ਜੀ।
ਇੱਕ ਸੋਗ ਸਭਾ ਦੇ ਤੌਰ ਤੇ ਜਿਵੇਂ ਜਿਵੇਂ ਅਸੀਂ ਪੁਰਾਣੇ ਬਜ਼ੁਰਗਾਂ ਤੋਂ ਸੁਣਦੇ ਰਹੇ ਹਾਂ, ਉਹ ਬਜ਼ੁਰਗ ਤਾਂ ਮਤਲਬ ਫਤਿਹਗੜ੍ਹ ਸਾਹਿਬ ਦੀ ਧਰਤੀ ਹੋ ਗਈ, ਚਮਕੌਰ ਸਾਹਿਬ ਦੀ ਧਰਤੀ ਹੋ ਗਈ, ਉਹ ਬਜ਼ੁਰਗ ਤਾਂ ਪਹਿਲਾਂ ਮੰਜਿਆਂ ਤੇ ਵੀ ਨਹੀਂ ਸੀ ਸੌਂਦੇ, ਬੈੱਡਾਂ ਤੇ ਸੌਂਦੇ ਨਹੀਂ ਸੀ ਇਹਨਾਂ ਦਿਨਾਂ 'ਚ।
ਜੀ।
ਆਹ ਪੂਰਾ ਜਿਹੜਾ ਪੋਹ ਦਾ ਮਹੀਨਾ ਨਾ, ਜਦੋਂ ਪੋਹ ਆ ਜਾਂਦਾ, ਕਿਉਂਕਿ ਪੋਹ 'ਚ ਇਹ ਹੁੰਦੀ ਹੈ, ਸੋ ਉਹ ਬੰਦੇ ਥੱਲੇ ਸੌਂਦੇ ਹੁੰਦੇ ਸੀਗੇ।
ਅੱਛਾ ਜੀ। ਹਾਂਜੀ। ਜੀ।
ਉਹ ਕਦੇ ਉੱਤੇ ਵੀ ਨਹੀਂ ਸੌਂਦੇ ਸੀ ਕਿ ਇਹਨੂੰ ਇੱਕ ਸੋਗੀ ਸਭਾ ਵਜੋਂ ਮਨਾਇਆ ਜਾਂਦਾ ਸੀਗਾ। ਲੋਕ ਮੁੜ ਕੇ ਵਿਚਾਰ ਕਰਦੇ ਸੀ, ਲੋਕ ਪਿੰਡ ਪਿੰਡ ਜਿਹੜੇ ਛੋਟੇ ਗੁਰਦੁਆਰੇ ਨੇ, ਛੋਟੀਆਂ ਬਿਲਡਿੰਗਾਂ ਦੇ ਵਿੱਚ ਬਹਿ ਕੇ ਜਾਂ ਘਰਾਂ 'ਚ ਬਹਿ ਕੇ, ਸੱਥਾਂ 'ਚ ਬਹਿ ਕੇ ਉਹ ਚਰਚਾ ਕਰਦੇ ਸੀ ਇਸ ਗੱਲ ਦੇ ਉੱਤੇ ਕਿ ਉਹ ਕਿੰਨੇ ਕਹਿਰ ਦੇ ਦਿਨ ਸੀਗੇ, ਉੱਤੋਂ ਠੰਡ ਪੈ ਰਹੀ ਸੀਗੀ ਜਦੋਂ ਇਹ ਸਾਰਾ ਕੁਝ ਹੋਇਆ, ਇਹ ਸ਼ਹੀਦੀ ਸਾਕੇ ਜਦੋਂ ਹੋਏ। ਸੋ ਮੈਂ ਸਮਝਦਾ ਹੌਲੀ ਹੌਲੀ ਸਾਡੇ ਬਜ਼ੁਰਗਾਂ ਕੋਲੇ ਜਿਹੜੀਆਂ ਉਸ ਟਾਈਮ ਦੀਆਂ ਚੀਜ਼ਾਂ ਸਾਂਭ ਕੇ ਰੱਖੀਆਂ ਹੋਈਆਂ, ਉਹ ਸਾਡੀ ਜਵਾਨੀ ਦਾ ਫਰਜ਼ ਬਣਦਾ ਕਿ ਅਸੀਂ ਉਹਨਾਂ ਤੋਂ ਇਹਨਾਂ ਦਿਨਾਂ 'ਚ ਸੁਣੀਏ, ਇਹਨਾਂ ਦਿਨਾਂ 'ਚ ਲਈਏ ਉਹਨਾਂ ਦਿਨਾਂ ਤੋਂ।
ਜੀ। ਬਿਲਕੁਲ।
ਸੋ ਜਿਵੇਂ ਇਤਿਹਾਸ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਸਾਨੂੰ ਵੀ ਖੋਜਣ ਤੋਂ ਪਤਾ ਲੱਗਿਆ ਵੀ ਦੁੰਨਾ ਸਿੰਘ ਖੰਡੂਰੀਆ ਨਾਂ ਦਾ ਇੱਕ ਰਾਈਟਰ ਸੀਗਾ।
ਅੱਛਾ ਜੀ।
ਜਿਹੜਾ ਗੁਰੂ ਗੋਬਿੰਦ ਸਿੰਘ ਉਹਨਾਂ ਦੇ ਨਾਲ ਆਇਆ ਸੀਗਾ ਉੱਥੋਂ।
ਅੱਛਾ।
ਜਿਨ੍ਹਾਂ ਜਦੋਂ ਕਿਲ੍ਹਾ ਛੱਡਿਆ ਅਨੰਦਪੁਰ ਸਾਹਿਬ ਦਾ ਨਾ, ਉਹ ਕਿਲ੍ਹਾ ਛੱਡਣ ਤੋਂ ਬਾਅਦ ਜਦੋਂ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਕੁੰਮੇ ਮਾਸ਼ਕੀ ਦੇ ਕੋਲੋਂ ਆ ਕੇ ਫਿਰ ਇੱਥੇ ਮੋਰਿੰਡੇ ਦੇ ਕੋਲ ਜਿਹੜੀ ਜਗ੍ਹਾ ਹੈ, ਸਹੇੜੀ ਪਿੰਡ ਹੈ, ਜਿਹਨੂੰ ਉਹ ਜਿਹੜਾ ਗੁਰੂ ਘਰ ਦਾ ਸੋਈਆ ਸੀਗਾ ਗੰਗੂ ਕਹਿੰਦੇ ਨੇ, ਉਹ ਫਿਰ ਮੋਰਿੰਡੇ ਕੋਤਵਾਲੀ 'ਚ ਫੜੇ ਗਏ।
ਜੀ। ਜੀ।
ਉਹ ਦੁੰਨਾ ਸਿੰਘ ਹੰਡੂਰੀਆ ਉਹਦੇ ਬਾਰੇ ਖਾਸਾ ਵਿਸਤਾਰ ਲਿਖਦਾ ਹੈ।
ਓਕੇ।
ਤੇ ਉਹ ਮਤਲਬ ਇਹੋ ਜਿਹੇ ਕਵੀ ਨੇ ਜਿਹੜੇ ਬਹੁਤ ਨਵੀਂ ਜਵਾਨੀ ਨੂੰ ਸ਼ਾਇਦ ਨਾ ਪਤਾ ਹੋਣ, ਜਿਨ੍ਹਾਂ ਦਾ ਜ਼ਿਕਰ ਪਿਆਰਾ ਸਿੰਘ ਪਦਮ ਹੋਰਾਂ ਨੇ ਆਪਣੀਆਂ ਕਿਤਾਬਾਂ 'ਚ ਬਾਅਦ 'ਚ ਕੀਤਾ।
ਹਾਂ। ਓਕੇ।
ਸੋ ਇੱਕ ਬੜੀ ਕਮਾਲ ਦੀ ਗੱਲ ਇਹ ਹੈ ਵੀ ਚਮਕੌਰ ਸਾਹਿਬ ਦੀ ਧਰਤੀ ਅਸੀਂ ਬਜ਼ੁਰਗਾਂ ਤੋਂ ਇਹ ਸੁਣਦੇ ਸੀਗੇ, ਇਤਿਹਾਸ ਵਿੱਚ ਪੜ੍ਹਿਆ ਵੀ ਹੈ ਕਿ ਇਸ ਸ਼ਹਿਰ ਦੇ ਪਰਲੇ ਪਾਸੇ ਕੋਈ ਮੌਕਾ ਸੀ, ਸਤਲੁਜ ਇੱਥੋਂ ਦੀ ਵਗਦਾ ਸੀਗਾ।
ਜੀ। ਅੱਛਾ।
ਜਦੋਂ ਗੁਰੂ ਗੋਬਿੰਦ ਸਿੰਘ ਇੱਥੇ ਆਏ, ਮਤਲਬ ਇਤਿਹਾਸਕਾਰ ਕੁਛ ਇਹ ਦੱਸਦੇ ਨੇ ਕਿ ਉਸ ਤੋਂ ਪਹਿਲਾਂ ਬਕਾਇਦਾ ਰੇਕੀ ਕੀਤੀ, ਉਹਨਾਂ ਨੂੰ ਪਤਾ ਸੀ ਕਿ ਅਸੀਂ ਇੱਥੇ ਆਉਣਾ ਹੈ।
ਅੱਛਾ।
ਇਹ ਜਿਹੜੀ ਗੜ੍ਹੀ, ਗੁਰਦੁਆਰਾ ਗੜ੍ਹੀ ਸਾਹਿਬ ਜਿਹਨੂੰ ਕਹਿੰਦੇ, ਉੱਚੀ ਜਗ੍ਹਾ ਤੇ ਵਸਿਆ ਹੈ ਨਾ, ਇੱਥੇ ਇੱਕ ਬੜੀ ਮਜ਼ਬੂਤ ਕਿਸਮ ਦੀ ਗੜ੍ਹੀ ਹੁੰਦੀ ਸੀਗੀ।
ਹਾਂਜੀ। ਹਾਂਜੀ। ਅੱਛਾ ਜੀ।
ਉਹ ਤਾਂ ਅਸੀਂ ਆਪ ਵੀ ਦੇਖੀ ਹੈ ਜਦੋਂ ਢਾਈ ਗਈ ਉਹ।
ਹਾਂਜੀ।
ਉਹਨੂੰ ਮਤਲਬ ਕੱਚੀ ਗੜ੍ਹੀ ਤਾਂ ਵੈਸੇ ਕਹਿੰਦੇ ਨੇ, ਉਹ ਬੜੀ ਮਜ਼ਬੂਤ ਗੜ੍ਹੀ ਸੀਗੀ ਜਿਹਦੇ ਵਿੱਚ ਉਹ ਰਹਿੰਦੇ ਸੀਗੇ ਤੇ ਜਿਨ੍ਹਾਂ ਨੂੰ ਉਹਨਾਂ ਨੇ ਠਹਿਰਗਾਹ ਬਣਾਇਆ ਆਪਣਾ।
ਜੀ।
ਸੋ ਇੱਥੇ ਜਿਹੜੇ ਦੂਜੇ ਗੁਰਦੁਆਰੇ ਜਿਵੇਂ ਥੱਲੇ ਜੰਗ ਹੋਈ, ਜਿਹੜਾ ਨੀਵੀਂ ਜਗ੍ਹਾ ਤੇ ਆ ਕੇ ਕਤਲਗੜ੍ਹ ਸਾਹਿਬ ਗੁਰਦੁਆਰਾ ਜਿੱਥੇ ਕਤਲੋਗਾਰਤ ਹੋਇਆ, ਸਾਰਾ ਕੁਝ ਹੋਇਆ।
ਹਾਂਜੀ, ਹਾਂਜੀ। ਜੀ। ਜੀ।
ਇਹ ਦਮਦਮਾ ਸਾਹਿਬ ਗੁਰਦੁਆਰਾ ਹੈ। ਇਸ ਪਾਸੇ ਇੱਕ ਹੋਰ ਤਾੜੀ ਸਾਹਿਬ ਗੁਰਦੁਆਰਾ ਜਿੱਥੇ ਗੁਰੂ ਗੋਬਿੰਦ ਸਿੰਘ ਉਹਨਾਂ ਨੇ ਜਦੋਂ ਇੱਥੋਂ ਚਾਲੇ ਪਾਏ ਮਾਛੀਵਾੜਾ ਸਾਹਿਬ ਨੂੰ, ਸੋ ਉੱਥੋਂ ਤਾੜੀ ਮਾਰੀ ਜਾ ਕੇ ਕਿ ਉੱਚ ਦਾ ਪੀਰ ਜਿਹਨੂੰ ਕਹਿੰਦੇ ਸੀ, ਬਾਅਦ ਚ ਜਾ ਕੇ ਮਾਛੀਵਾੜੇ ਜਿਹੜੀ ਘਟਨਾ ਹੁੰਦੀ ਉੱਚ ਦੇ ਪੀਰ ਵਾਲੇ ਕਿ ਜਾ ਰਿਹਾ ਸਿੱਖਾਂ ਦਾ ਗੁਰੂ।
ਜੀ।
ਸੋ ਮੇਰਾ ਮਤਲਬ ਇਹ ਹੈ ਕਿ ਅਸੀਂ ਜਦੋਂ ਇਸ ਧਰਤੀ ਦੇ ਉੱਤੇ ਰਹਿ ਕੇ ਚੇਤਨਾ ਕਲਾ ਮੰਚ ਨਾਂ ਦੀ ਇੱਕ ਸੰਸਥਾ ਬਣਾਈ, ਸਵਰਨ ਸਿੰਘ ਭੰਗੂ ਹੋਰਾਂ ਦੀ ਅਗਵਾਈ ਵਿੱਚ, ਮੈਡਮ ਗੁਰਪ੍ਰੀਤ ਕੌਰ ਭੰਗੂ ਸੀਗੇ, ਅਸੀਂ ਸਾਰੇ ਲੋਕ ਜਦੋਂ 'ਚ ਕੰਮ ਕਰਦੇ ਸੀ, ਬੜੇ ਕਮਾਲ ਕਮਾਲ ਦੇ ਆਰਟਿਸਟ ਸੀਗੇ ਉਹਦੇ ਵਿੱਚ। ਜੇ ਅੱਜ ਜੇ ਆਪਾਂ ਨਾਂ ਲਈਏ, ਜਿਨ੍ਹਾਂ ਦੇ ਵਿੱਚ ਅਨੀਤਾ ਸ਼ਬਦੀਸ਼, ਸੈਮੂਅਲ ਜੌਨ, ਸੰਜੂ ਸੋਲੰਕੀ, ਕੁਮਾਰ ਪਵਨਦੀਪ, ਜਸਵੀਰ ਗਿੱਲ, ਹੋਰ ਕਿੰਨੇ ਵਧੀਆ ਸਾਡੇ ਕਲਾਕਾਰ ਜਿਹੜੇ ਇਸ ਧਰਤੀ ਉੱਤੇ ਅਸੀਂ ਨਾਟਕ ਕਰਦੇ ਚੇਤਨਾ ਕਲਾ ਮੰਚ ਦੀ ਸੰਸਥਾ ਬਣਾ ਕੇ। ਸੋ ਉਦੋਂ ਸਾਨੂੰ ਇਹ ਲੱਗਦਾ ਸੀਗਾ ਕਿ ਜਦੋਂ ਗੁਰੂ ਸਾਹਿਬ ਅੱਧੀ ਰਾਤ ਨੂੰ ਕਹਿੰਦੇ ਇੱਥੋਂ ਗਏ, ਉੱਥੋਂ ਛੱਡ ਕੇ ਉਹ ਗੜੀ, ਸਾਨੂੰ ਇਹ ਲੱਗਦਾ ਸੀ ਕਿ ਉਹ ਅਹਿਸਾਸ ਬੱਚਿਆਂ ਨੂੰ ਕਿਵੇਂ ਹੋਵੇ।
ਜੀ।
ਅਸੀਂ ਉਹ ਕਿੰਨੇ ਸਾਲ ਪਹਿਲਾਂ ਇੱਕ ਯਾਤਰਾ ਸ਼ੁਰੂ ਕਰੀ ਕਿ ਪੈਦਲ ਯਾਤਰਾ ਆਪਾਂ ਸ਼ੁਰੂ ਕਰੀਏ, ਜਿੰਨੇ ਕੁ ਦੂਰ ਤੱਕ ਤੁਰ ਕੇ ਜਾ ਸਕਦੇ ਨੰਗੇ ਪੈਰ, ਤਾਂ ਕਿ ਸਾਨੂੰ ਅਹਿਸਾਸ ਹੋ ਸਕੇ ਕਿ ਇਹਨਾਂ ਠੰਡਾਂ ਦੇ ਵਿੱਚ ਗੁਰੂ ਸਾਹਿਬ ਇੱਕ ਖਾਸ ਮਿਸ਼ਨ ਨੂੰ ਲੈ ਕੇ, ਖਾਸ ਉਦੇਸ਼ ਨੂੰ ਲੈ ਕੇ ਵੀ ਇੱਥੋਂ ਤੁਰੇ ਉਹ।
ਜੀ। ਬਿਲਕੁਲ।
ਸੋ ਅਸੀਂ ਕੁਝ ਸਾਲ ਉਹ ਕਰਦੇ ਰਹੇ, ਤੋਂ ਬਾਅਦ ਵਿੱਚ ਉਹ ਥੋੜ੍ਹਾ ਰੂਪ ਹੋਰ ਧਾਰਨ ਕਰ ਜਾਂਦੀਆਂ ਚੀਜ਼ਾਂ, ਉਹਨਾਂ ਨੂੰ ਰੰਗਤ ਇਹੋ ਜਿਹੀ ਮਿਲ ਜਾਂਦੀ ਹੈ।
ਜੀ।
ਸੋ ਯਾਤਰਾ ਤਾਂ ਹੁਣ ਵੀ ਜਾਂਦੀ ਹੈ। ਸੋ ਮੇਰੇ ਕਹਿਣ ਦਾ ਭਾਵ ਇਹ ਹੈ ਕਿ ਜਿੰਨੇ ਸਾਡੇ ਕੋਲ ਹਜੇ ਇਸ ਇਲਾਕੇ ਦੇ ਵਿੱਚ ਬਜ਼ੁਰਗ ਹੈਗੇ ਨੇ, ਕਿ ਉਹਨਾਂ ਕੋਲੇ ਬਹੁਤ ਸਾਰੀਆਂ ਚੀਜ਼ਾਂ ਮੌਤ ਟੂ ਮੌਤ ਅੱਗੇ ਪੀੜ੍ਹੀ ਕੋਲ ਪਹੁੰਚੀਆਂ, ਉਹ ਸਾਡੇ ਕੋਲ ਸਾਂਭਣ ਦੀ ਲੋੜ ਹੈ ਸਾਨੂੰ ਕਿ ਉਸ ਸਾਂਭ ਕੇ ਰੱਖ ਸਕੀਏ, ਅਸੀਂ ਅਹਿਸਾਸ ਕਰ ਸਕੀਏ ਕਿ ਉਹ ਧਰਤੀ ਹੈ ਜਿੱਥੇ ਗੁਰੂ ਗੋਬਿੰਦ ਸਾਹਿਬ ਨੇ ਆਪਣੇ ਬਚਨ ਜਿਹੜੇ ਪੂਰੇ ਕੀਤੇ ਕਿ 1.25 ਲੱਖ ਸੇ ਇੱਕ ਲੜਾਊਂ ਮਰਦ ਗਮੜੇ ਵਾਲੇ ਜਿਹੜੇ ਬਚਨ ਸੀਗੇ, ਉਹ ਇਸ ਧਰਤੀ ਦੇ ਉੱਤੇ ਪੂਰੇ ਹੋਏ।
ਜੀ। ਜੀ। ਹੂੰ। ਜੀ।
ਸੋ ਮਸਲਾ ਇਹ ਹੈ, ਅੱਜ ਸੋਚਣ ਦੀ ਲੋੜ ਇਹ ਹੈ ਕਿ ਗੁਰੂ ਸਾਹਿਬ ਨੇ ਜਦੋਂ ਗੜ੍ਹੀ ਦੇ ਵਿੱਚ ਸੀ, ਚਾਰੇ ਪਾਸਿਓਂ ਕਹਿੰਦੇ ਘੇਰਾ ਪਿਆ ਹੋਇਆ ਸੀਗਾ, ਉਹ ਕਿਹੜੀ ਸਪਿਰਿਟ ਸੀਗੀ ਜਿਹੜੀ ਗੁਰੂ ਸਾਹਿਬ ਨੇ ਆਪਣੇ ਸਿੰਘਾਂ 'ਚ ਭਰੀ, ਜਿਨ੍ਹਾਂ ਨੂੰ ਇਹ ਦੱਸਿਆ ਕਿ ਅਸੀਂ ਘੇਰੇ ਵਿੱਚ ਹਾਂ, ਆਪਾਂ ਕਾਇਰਾਂ ਦੀ ਮੌਤ ਨਹੀਂ ਮਰਨਾ।
ਜੀ। ਬਿਲਕੁਲ।
ਇੱਕ ਇਹੋ ਜਿਹੀ ਕੌਮ ਬਣਾਈ ਗਈ ਹੈ ਜਿਹੜੀ ਕਹਿੰਦੇ ਗਿੱਦੜਾਂ ਤੋਂ ਸ਼ੇਰ ਬਣੀ, ਜਿਹਦੇ ਲਈ ਗੁਰੂ ਗੋਬਿੰਦ ਸਿੰਘ ਨੇ ਆਪਨੇ ਕਿਹਾ ਸੀਗਾ ਕਿ ਮੈਂ ਚਿੜੀਆਂ ਤੋਂ ਬਾਜ ਤਰਾਉਣੇ ਨੇ, ਕਿ ਜਿਨ੍ਹਾਂ ਨੂੰ ਲੋਕ ਨੀਚੇ ਦਰਜੇ ਦੇ ਲੋਕ ਕਹਿੰਦੇ ਨੇ, ਲੋਕ ਕਹਿੰਦੇ ਨੇ ਕਿ ਇਹ ਦੱਬੇ ਕੁਚਲੇ ਲੋਕ ਨੇ, ਇਹ ਪਛਾੜੇ ਹੋਏ ਲੋਕ ਨੇ, ਮੈਂ ਉਹਨਾਂ ਨੂੰ ਅੱਗੇ ਲੈ ਕੇ ਆਉਣਾ।
ਜੀ। ਜੀ। ਜੀ।
ਇਹੀ ਤਾਂ ਮਸਲਾ ਸੀਗਾ ਕਿ ਜਿਹੜੇ ਉਸ ਟਾਈਮ ਦੀ ਹਕੂਮਤ ਸੀਗੀ ਜਾਂ ਉਹ ਬਾਈ ਧਾਰ ਦੇ ਰਾਜੇ ਸੀਗੇ, ਉਹ ਇਸੇ ਗੱਲ ਦਾ ਮਜ਼ਾਕ ਕਰਦੇ ਸੀਗੇ ਵੀ ਜਿਹੜੇ ਲੋਕ ਸਾਡੇ ਅੱਗੇ ਕਦੇ ਸਿਰ ਨਹੀਂ ਚੱਕ ਸਕੇ, ਇਹ ਉਹਨਾਂ ਲੋਕਾਂ ਦੀ ਗੁਰੂ ਸਾਹਿਬ ਫੌਜ ਤਿਆਰ ਕਰਨ ਲੱਗੇ ਨੇ, ਇਹ ਸਾਡੇ ਮੂਹਰੇ ਕੀ ਖੜ ਸਕਦੇ ਨੇ।
ਬਿਲਕੁਲ। ਜੀ। ਜੀ।
ਸੋ ਇਹ ਇੱਕ ਮਸਲਾ ਸੀਗਾ ਕਿ ਕਿਸੇ ਬੰਦੇ ਨੂੰ ਇਹ ਜਚਾ ਦੇਣਾ ਕਿ ਧਰਤੀ ਤੋਂ ਇਸ ਗੱਲ ਲਈ ਆਪਾਂ ਨੇ ਚਲੇ ਜਾਣਾ ਹੈ, ਦੁਨੀਆ ਨਾਸ਼ਵਾਨ ਹੈ, ਸਭ ਨੇ ਜਾਣਾ ਹੈ, ਪਰ ਤੁਸੀਂ ਹੱਕ ਸੱਚ ਲਈ ਖੜਨ ਵਾਲੇ ਪਾਸੇ ਖੜਨਾ ਹੈ।
ਹੂੰ। ਜੀ। ਜੀ।
ਜਿਵੇਂ ਆਪਾਂ ਅੱਜ ਵੀ ਬਹੁਤ ਸਾਰੇ ਬੁਲਾਰੇ ਬੋਲਦੇ ਹੋਏ ਕਹਿੰਦੇ ਵੀ ਜੰਗਲ ਨੂੰ ਅੱਗ ਲੱਗ ਗਈ, ਚਿੜੀ ਚੁੰਝ ਭਰ ਕੇ ਪਾਣੀ ਦੀ ਲੈ ਕੇ ਆ ਰਹੀ ਸੀ ਕਿ ਅਸੀਂ ਅੱਗ ਬੁਝਾਉਣ ਵਾਲਿਆਂ 'ਚ ਹਾਂ।
ਹੂੰ। ਜੀ।
ਸੋ ਇਹ ਧਰਤੀ ਇਹ ਦੱਸਦੀ ਹੈ ਕਿ ਹੱਕ ਸੱਚ ਲਈ ਜਿਹੜੇ ਖੜਨ ਵਾਲੇ ਲੋਕ ਨੇ, ਉਹਨਾਂ ਲੋਕਾਂ ਨੂੰ ਹਮੇਸ਼ਾ ਯਾਦ ਕੀਤਾ ਜਾਂਦਾ ਹੈ।
ਜੀ। ਬਿਲਕੁਲ।
ਸੋ ਕੋਈ ਇਹੋ ਜਿਹੀ ਭਾਵਨਾ ਦੀ ਗੱਲ ਹੈ। ਸੋ ਮੈਂ ਸਮਝਦਾ ਜਿੱਥੇ ਵੀ ਅਸੀਂ ਜਾਈਏ, ਜਦੋਂ ਅਸੀਂ ਕਹਿੰਦੇ, ਤੁਹਾਨੂੰ ਲੋਕ ਪੁੱਛਦੇ ਕਿਹੜੇ ਇਲਾਕੇ ਦੇ ਤੁਸੀਂ, ਸੋ ਹਰ ਬੰਦਾ ਕਹਿੰਦਾ ਕਿ ਮੈਂ ਫਲਾਣੇ ਜ਼ਿਲ੍ਹੇ ਦਾ।
ਹੂੰ।
ਅਸੀਂ ਦੱਸਦੇ ਹਾਂ ਕਿ ਅਸੀਂ ਚਮਕੌਰ ਸਾਹਿਬ ਤੋਂ ਆਏ ਹਾਂ, ਤਾਂ ਲੋਕ ਸਾਨੂੰ ਚਮਕੌਰ ਸਾਹਿਬ ਦੇ ਨਾਂ ਤੋਂ ਜਿਹੜਾ ਸਤਿਕਾਰ ਦਿੰਦੇ ਨੇ।
ਜੀ। ਜੀ।
ਮੇਰਾ ਤਾਂ ਪਿੰਡ ਵੀ ਮਤਲਬ ਚਮਕੌਰ ਸਾਹਿਬ ਤੋਂ ਜਦੋਂ ਜਾਂਦੇ ਹਾਂ, ਰੋਪੜ ਜ਼ਿਲ੍ਹੇ 'ਚ ਪੈਂਦਾ ਚਮਕੌਰ ਸਾਹਿਬ, ਰੂਪਨਗਰ 'ਚ, ਸੋ ਮੇਰਾ ਪਿੰਡ ਜਿਹੜਾ ਇਸ ਪਾਸੇ ਨੂੰ ਫਤਿਹਗੜ੍ਹ ਸਾਹਿਬ ਵਾਲੇ ਪਾਸੇ ਨੂੰ ਲਾਸਟ ਪਿੰਡ ਹੈ।
ਅੱਛਾ ਜੀ।
ਮੇਰੇ ਪਿੰਡ ਤੋਂ ਅੱਗੇ ਫਤਿਹਗੜ੍ਹ ਸਾਹਿਬ ਸ਼ੁਰੂ ਹੋ ਜਾਂਦਾ ਹੈ।
ਜੀ।
ਸੋ ਅਸੀਂ ਤਾਂ ਇੱਕ ਐਸੀ ਧਰਤੀ ਤੇ ਬੈਠੇ ਹਾਂ ਜਿਹੜੇ ਕੋਲ ਮੋਰਿੰਡੇ ਦੀ ਕੋਤਵਾਲੀ ਸਾਡੇ ਕੋਲ ਸਥਿਤ ਹੈ, ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਰੱਖਿਆ ਗਿਆ।
ਜੀ।
ਉਹ ਤੋਂ ਬਾਅਦ ਸ਼ਹੀਦੀ ਜੋੜ ਮੇਲਾ ਇੱਥੇ ਆਉਂਦਾ ਹੈ। ਇੱਥੋਂ ਬਾਅਦ ਫਿਰ ਅੱਗੇ ਜਿਨ੍ਹਾਂ ਪਿੰਡਾਂ 'ਚ ਥੋੜ੍ਹੀ ਥੋੜ੍ਹੀ ਠਹਿਰ ਕੀਤੀ, ਉਹ ਪਿੰਡ ਨੇ ਮਾਨਪੁਰ ਪਿੰਡ ਹੈ, ਸੱਦੂਪੁਰ ਪਿੰਡ ਹੈ, ਲੁਠੇੜੀ ਪਿੰਡ ਹੈ। ਇੱਥੋਂ ਹੁੰਦੇ ਹੋਏ ਫਿਰ ਸਭਾ ਫਤਿਹਗੜ੍ਹ ਸਾਹਿਬ ਜਾਂਦੀ ਹੈ।
ਜੀ।
ਉੱਥੇ ਜੋਤੀ ਸਰੂਪ 3 ਦਿਨ ਤੋਂ ਬਾਅਦ ਸਮਾਪਤ ਹੁੰਦਾ। ਸੋ ਮੇਰੇ ਕਹਿਣ ਦਾ ਭਾਵ ਇਹ ਹੈ ਕਿ ਅਸੀਂ ਇਹ ਜਿਹੜੀਆਂ ਸਾਨੀ ਲਾਸਾਨੀ ਕੁਰਬਾਨੀਆਂ ਨੇ, ਅੱਜ ਜਦੋਂ ਅਸੀਂ ਇਹਨਾਂ ਦੀ ਗਾਥਾ ਸੁਣਾਉਂਦੇ ਹਾਂ, ਸਾਡੇ ਲਈ ਸਿਰਫ ਇੱਕ ਕਹਾਣੀ ਨਹੀਂ ਹੋਣੀ ਚਾਹੀਦੀ, ਸਾਡੇ ਲਈ ਅਹਿਸਾਸ ਦੀ ਚੀਜ਼ ਹੈ ਕਿ ਅਸੀਂ ਅਹਿਸਾਸ ਕਰੀਏ ਉਸ ਗੱਲ ਨੂੰ ਕਿ ਅਸੀਂ ਕੌਣ ਲੋਕ ਹਾਂ ਤੇ ਸਾਡੇ ਪਿੱਛੇ ਕੀ ਕੀ ਸਾਡਾ ਇਤਿਹਾਸ ਹੈ।
ਜੀ। ਬਿਲਕੁਲ। ਜੀ।
ਉਹ ਇਤਿਹਾਸ ਦੱਸਣ ਦੀ ਲੋੜ ਹੈ। ਹਾਲਾਂਕਿ ਬਹੁਤ ਸਾਰੇ ਲੋਕ ਢੋਲਕੀਆਂ ਤੇ ਗਾ ਗਾ ਕੇ ਇਹਦੇ ਬਾਰੇ ਦੱਸਦੇ ਨੇ, ਮੈਂ ਕਿਸੇ ਨੂੰ ਕੰਡੈਮ ਨਹੀਂ ਕਰਦਾ, ਪਰ ਮੈਂ ਸਮਝਦਾ ਕਿ ਜਿਹੜੀ ਅਸਲ ਚੀਜ਼ ਹੈ ਉਹ ਸਾਨੂੰ ਆਪ ਨੂੰ ਵੀ ਨਹੀਂ ਪਤਾ।
ਜੀ।
ਉਹ ਪਹਿਲਾਂ ਸਾਨੂੰ ਪੜ੍ਹਨ ਦੀ ਲੋੜ ਹੈ, ਖੋਜਣ ਦੀ ਲੋੜ ਹੈ, ਉਹਨਾਂ ਲੋਕਾਂ ਨੂੰ ਖੋਜਣ ਦੀ ਲੋੜ ਹੈ।
ਜੀ।
ਇਸ ਧਰਤੀ ਦੇ ਉੱਤੇ ਇੱਕ ਵੱਡੀ ਗੱਲ ਮੈਂ ਤੁਹਾਨੂੰ ਦੱਸਦਾ, ਜਿਹੜੇ ਬਹੁਤ ਸਾਰੇ ਲੋਕ ਨਹੀਂ ਦੱਸਦੇ। ਜਦੋਂ ਆਪਾਂ ਫਤਿਹਗੜ੍ਹ ਸਾਹਿਬ ਦੇ ਇਤਿਹਾਸ ਦੀ ਗੱਲ ਕਰਦੇ ਹਾਂ, ਆਪਾਂ ਕਹਿੰਦੇ ਕਿ ਨਵਾਬ ਮਲੇਰਕੋਟਲਾ ਨੇ ਹਾਅ ਦਾ ਨਾਅਰਾ ਮਾਰਿਆ ਸੀਗਾ।
ਜੀ। ਹਾਂਜੀ।
ਮਲੇਰਕੋਟਲੇ 'ਚ ਗੁਰਦੁਆਰਾ ਵੀ ਹਾਅ ਦਾ ਨਾਅਰੇ ਦੇ ਨਾਂ ਤੇ ਬਣਿਆ ਹੋਇਆ ਹੈ। ਸੋ ਉਹ ਸਾਡੇ ਲਈ ਬਹੁਤ ਰਿਸਪੈਕਟਡ ਪਰਸਨੈਲਿਟੀ ਹੈ ਵੀ ਜਿਹੜੇ ਬੰਦੇ ਨੇ ਸਾਡੇ ਲਈ ਹਾਅ ਦਾ ਨਾਅਰਾ ਮਾਰਿਆ, ਉਹਨਾਂ ਦੇ ਦੋ ਭਰਾ ਇਸ ਜੰਗ 'ਚ ਸ਼ਹੀਦ ਹੋਏ।
ਜੀ।
ਇਸੇ ਜੰਗ 'ਚ ਜਿਹਨੂੰ ਸੂਬਾ ਸਰਹੰਦ ਇਹ ਕਹਿੰਦਾ ਰਿਹਾ ਕਿ ਮਲੇਰਕੋਟਲਾ ਤੂੰ ਇਹਨਾਂ ਨੂੰ ਆਪ ਸਜ਼ਾ ਦੇ, ਤੂੰ ਇਹਨਾਂ ਨੂੰ ਨਵਾਬ ਮਾਰ, ਤੂੰ ਇਹਨਾਂ ਨੂੰ ਆਪ ਬੱਚਿਆਂ ਨੂੰ, ਤੂੰ ਇਹਨਾਂ ਦੀ ਮਾਂ ਨੂੰ ਸਜ਼ਾ ਦੇ ਤਾਂ ਕਿ ਉਹ ਤੂੰ ਆਪਣੇ ਭਰਾਵਾਂ ਦੀ ਮੌਤ ਦਾ ਬਦਲਾ ਲੈ ਸਕੇ। ਉਹ ਬੰਦਾ ਸਾਡੇ ਲਈ ਕਿੱਡਾ ਵੱਡਾ ਕਰੈਕਟਰ ਹੈ ਉਸ ਹਿਸਟਰੀ ਦਾ, ਜਿਹੜਾ ਇਹ ਕਹਿੰਦਾ ਹੈ ਕਿ ਬੱਚੇ ਸਭ ਦੇ ਸਾਂਝੇ ਹੁੰਦੇ ਨੇ, ਮੈਂ ਬਦਲਾ ਲਊਂਗਾ, ਇਹਨਾਂ ਦੇ ਬਾਪ ਨਾਲ ਲੜ ਕੇ ਲਊਂਗਾ, ਮੈਂ ਜੰਗੇ ਮੈਦਾਨ 'ਚ ਇਹਨਾਂ ਦੇ ਵਾਲਿਦ ਸਾਹਿਬ ਨੂੰ, ਉਹਨਾਂ ਦੇ ਫਾਦਰ ਸਾਹਿਬ ਨੂੰ ਟੱਕਰੂੰਗਾ ਤੇ ਮੈਂ ਉੱਥੇ ਉਹਨਾਂ ਨਾਲ ਯੁੱਧ ਕਰੂੰਗਾ, ਉਹ ਚਾਹੇ ਮੈਂ ਜਿੱਤਾਂ ਚਾਹੇ ਉਹ ਜਿੱਤਣ, ਪਰ ਮੈਂ ਇਹਨਾਂ ਬੱਚਿਆਂ ਲਈ ਕੀ ਕਸੂਰ ਹੈ।
ਜੀ।
ਸੋ ਇਸ ਕਰਕੇ ਸਾਡੇ ਕੋਲੇ ਐਡੀਆਂ ਐਡੀਆਂ ਕਮਾਲ ਦੀਆਂ ਉਦਾਹਰਨਾਂ ਨੇ ਸਾਡੇ ਕੋਲ। ਜਿਵੇਂ ਲਾਲਚ ਦੀ ਆਪਾਂ ਗੱਲ ਕਰਦੇ ਹਾਂ, ਅੱਜ ਸਾਰੀ ਦੁਨੀਆ ਪੈਸੇ ਦੀ ਦੌੜ 'ਚ ਪਈ ਹੈ, ਨੱਠੀ ਭੱਜੀ ਫਿਰਦੀ ਹੈ, ਸਾਡੇ ਕੋਲ ਕਿੱਡੀ ਵੱਡੀ ਉਦਾਹਰਨ ਹੈ। ਇੱਕ ਮਹਿਰਾ ਬਰਾਦਰੀ ਦਾ ਬੰਦਾ, ਜਿਹਨੂੰ ਅਸੀਂ ਝੀਵਰ ਕਹਿੰਦੇ ਹਾਂ, ਉਸ ਬਰਾਦਰੀ ਦਾ ਬੰਦਾ ਮੋਤੀ ਰਾਮ ਮਹਿਰਾ ਬਾਬਾ ਜੀ, ਜਿਹਨੂੰ ਬਾਬਾ ਜੀ ਦੇ ਨਾਂ ਨਾਲ ਅਸੀਂ ਸਤਿਕਾਰ ਦਿੰਦੇ ਹਾਂ, ਉਹ ਬਾਬਾ ਜੀ ਨੇ ਇਸ ਗੱਲ ਦੀ ਪਰਵਾਹ ਨਾ ਕਰਦੇ ਹੋਏ ਕਿ ਵੀ ਮੇਰਾ ਜਿਹੜਾ ਪੂਰੇ ਪਰਿਵਾਰ ਹੈ, ਮੇਰੇ ਬੱਚੇ ਹੈ, ਮੇਰੀ ਮਾਂ, ਮੇਰੀ ਪਤਨੀ, ਉਹ ਕੋਹਲੂ ਰਾਹੀਂ ਪੀੜ ਦਿੱਤੇ ਜਾਣਗੇ ਵੀ ਜੇ ਮੈਂ ਉਹਨਾਂ ਦੀ ਕੋਈ ਫੇਵਰ ਕੀਤੀ, ਜੇ ਮਾਤਾ ਗੁਜਰੀ ਦੇ ਬੱਚਿਆਂ ਨੂੰ, ਛੋਟੇ ਸਾਹਿਬਜ਼ਾਦਿਆਂ ਨੂੰ ਜਾਂ ਮਾਤਾ ਜੀ ਨੂੰ ਦੁੱਧ ਪਿਲਾਤਾ।
ਜੀ। ਜੀ।
ਪਰ ਫਿਰ ਬੰਦਾ ਕਹਿੰਦਾ ਕੋਈ ਗੱਲ ਨਹੀਂ, ਆਪਣੀ ਜ਼ਿੰਦਗੀ ਲੇਖੇ ਲੱਗ ਰਹੀ ਹੈ।
ਹਾਂਜੀ।
ਟੋਡਰ ਦੀਵਾਨ ਮੱਲ, ਜਿਹੜਾ ਇਹ ਢੰਡੋਰਾ ਪਿਟਾਇਆ ਗਿਆ ਕਿ ਜਿਹੜਾ ਬੰਦਾ ਸਸਕਾਰ ਕਰੂਗਾ ਉਹਨੂੰ ਮੋਹਰਾਂ ਖੜੀਆਂ ਕਰਕੇ ਉਹ ਜਗ੍ਹਾ ਲੈਣੀ ਪਊਗੀ, ਉਹ ਬੰਦਾ ਕਹਿੰਦਾ ਜੀ ਕੋਈ ਗੱਲ ਨਹੀਂ, ਚਾਹੇ ਜ਼ਿੰਦਗੀ ਦੀ ਸਾਰੀ ਦੌਲਤ ਲੱਗ ਜੇ।
ਜੀ।
ਉਹ ਸਾਡੇ ਲਈ ਕਿੱਡੇ ਵੱਡੇ ਕਰੈਕਟਰ ਨੇ।
ਬਿਲਕੁਲ।
ਸੋ ਮੈਂ ਕਹਿੰਦਾ ਕਿ ਸੁਸਾਇਟੀ ਨੇ ਇਹਨਾਂ ਚੀਜ਼ਾਂ ਤੋਂ ਸਿੱਖਣਾ ਸੀ ਕੁਛ।
ਹਾਂਜੀ।
ਅਸੀਂ ਇਹੋ ਜਿਹੇ ਕਰੈਕਟਰ ਬਣਨਾ ਸੀ।
ਜੀ।
ਅਸੀਂ ਉਹਨਾਂ ਲਾਸਾਨੀ ਕੁਰਬਾਨੀਆਂ ਤੋਂ ਬਾਅਦ ਬੱਚਿਆਂ ਨੂੰ ਦੱਸਣੀ ਸੀ ਗੱਲ ਇਹ।
ਹਾਂਜੀ।
ਸਾਡੇ ਕੋਲੇ ਗੁਰੂ ਸਾਹਿਬ ਤਾਂ ਇੱਕ ਬਾਕਮਾਲ ਸ਼ਖਸੀਅਤ ਨੇ, ਜਿਨ੍ਹਾਂ ਦੀ ਕੋਈ ਮਿਸਾਲ ਨਹੀਂ ਦੁਨੀਆ ਦੇ ਉੱਤੇ, ਕਿ ਜਿਹਨੇ ਸਾਰਾ ਸਰਬੰਸ ਵਾਰਿਆ, ਜਿਨ੍ਹਾਂ ਨੇ ਪਹਿਲਾਂ ਦਿੱਲੀ ਪਿਤਾ ਨੂੰ ਤੋਰਿਆ, ਚਾਰ ਸਾਹਿਬਜ਼ਾਦੇ ਸ਼ਹੀਦ ਕਰਵਾਏ, ਮਾਤਾ ਜੀ ਸ਼ਹੀਦੀ ਹੋਏ।
ਬਿਲਕੁਲ। ਜੀ। ਜੀ। ਹਾਂਜੀ।
ਸੋ ਸਾਰਾ ਪਰਿਵਾਰ ਵਾਰਨ ਤੋਂ ਬਾਅਦ ਉਹਨਾਂ ਦੀ ਤਾਂ ਲਾਸਾਨੀ ਕੁਰਬਾਨੀ ਆ, ਉਹਦਾ ਮਤਲਬ ਕੋਈ ਮੁੱਲ ਨਹੀਂ, ਕਿਤੇ ਕੋਈ ਉਦਾਹਰਨ ਨਹੀਂ।
ਜੀ।
ਪਰ ਉਹਨਾਂ ਤੋਂ ਬਿਨਾਂ ਵੀ ਹਿਸਟਰੀ ਜਿਹੜੇ ਕਰੈਕਟਰ ਸੀਗੇ, ਅਸੀਂ ਕੀ ਸਿੱਖਿਆ ਉਹਨਾਂ ਤੋਂ?
ਹਾਂ। ਜੀ।
ਇਹ ਸਾਡੇ ਲਈ ਸਵਾਲ ਨੇ। ਅੱਜ ਇਹਨਾਂ ਮੇਲਿਆਂ ਨੂੰ ਅਸੀਂ ਇਹਨਾਂ ਨੂੰ ਮੇਲਿਆਂ ਦਾ ਰੂਪ ਦੇਣ ਲੱਗ ਗਏ।
ਜੀ।
ਮੈਂ ਕਹਿੰਦਾ ਸ਼ਹੀਦੀ ਜੋੜ ਮੇਲਾ ਸੀਗਾ ਇਹ। ਇਹ ਸ਼ੋਕ ਸਭਾਵਾਂ ਸੀਗੀਆਂ ਜਿਨ੍ਹਾਂ ਦੇ ਵਿੱਚ ਸਾਡੇ ਬੱਚਿਆਂ ਨੇ, ਸਾਡੀ ਜਨਰੇਸ਼ਨ ਨੇ ਆ ਕੇ ਉਹਨਾਂ ਦਾ ਮਨ ਪਸੀਜਣੇ ਸੀਗੇ।
ਹਾਂਜੀ। ਜੀ। ਜੀ।
ਉਹਨਾਂ ਨੇ ਦੇਖਣਾ ਸੀਗਾ ਆ ਕੇ ਕਿ ਅਸੀਂ ਉਹ ਦੀਵਾਰ ਦੇਖਣ ਚੱਲੇ ਹਾਂ, ਸਰਹੰਦ ਦੀ ਦੀਵਾਰ, ਜਿੱਥੇ ਛੋਟੇ ਬੱਚਿਆਂ ਨੇ ਮਤਲਬ ਵੱਡੀ ਇੱਕ ਹਿੰਦੁਸਤਾਨ ਨੇ ਮਤਲਬ ਐਡੀ ਬੜੀ ਹਕੂਮਤ ਨੂੰ ਹਰਾਤਾ ਇੱਕ ਦੋ ਬੱਚਿਆਂ ਨੇ, 9 ਤੇ 7 ਸਾਲ ਦਿਆਂ ਨੇ।
ਬਿਲਕੁਲ। ਜੀ। ਹੂੰ। ਬਿਲਕੁਲ।
ਜਿੱਥੇ ਇਸ ਧਰਤੀ ਦੇ ਉੱਤੇ ਕਿ ਦੋ ਨੌਜਵਾਨ ਜਿਹੜੇ ਬੱਚੇ ਗੁਰੂ ਸਾਹਿਬ ਦੇ ਸ਼ਹੀਦ ਹੋਏ ਜਾਂ ਜਿਹੜੇ ਸਿੰਘ ਸ਼ਹੀਦ ਹੋਏ, 40 ਸਿੰਘ ਲੈ ਕੇ ਗੁਰੂ ਸਾਹਿਬ ਇੱਥੇ ਆਏ ਸੀਗੇ।
ਜੀ। ਹਾਂਜੀ। ਹਾਂਜੀ, ਹਾਂਜੀ।
ਸੋ 40 ਸਿੰਘ ਜਿਹੜੇ ਇੱਥੇ ਆਏ ਸੀਗੇ, ਉਹਨਾਂ ਚੋਂ ਕਿੰਨੇ ਲੋਕ ਬਚੇ, ਇਹ ਸਾਡੇ ਲਈ ਇਹ ਗੱਲ ਸੀ, ਉਹ ਕੌਣ ਲੋਕ ਸੀ।
ਜੀ। ਕੌਣ?
ਫਿਰ ਇੱਥੋਂ ਦਾ ਇੱਕ ਇਤਿਹਾਸ ਬੜਾ ਕਮਾਲ ਦਾ ਕਿ ਬੀਬੀ ਸ਼ਰਨ ਕੌਰ, ਜਿਨ੍ਹਾਂ ਨੇ ਉਹਨਾਂ ਦਾ ਸੰਸਕਾਰ ਕੀਤਾ, ਉਦੋਂ ਵੀ ਇਹੀ ਡਰ ਸੀ ਹਕੂਮਤ ਦਾ।
ਹਾਂਜੀ।
ਇੱਕ ਪਾਸੇ ਐਡੀ ਵੱਡੀ ਹਕੂਮਤ ਹੈ ਜਿਹੜੀ ਦੁਨੀਆ 'ਚ ਆਪਣਾ ਨਾਂ ਰੱਖਦੀ ਹੈ, ਤੇ ਇੱਕ ਪਾਸੇ ਉਹ ਲੋਕ ਨੇ, ਉਹ ਕਹਿੰਦੇ ਕੋਈ ਗੱਲ ਨਹੀਂ, ਬੇਸ਼ੱਕ ਅਸੀਂ ਕੀ ਕਰ ਲੈਣਗੇ, ਸਾਨੂੰ ਮਾਰ ਦੇਣਗੇ, ਦੁਨੀਆ ਤੋਂ ਚਲੇ ਜਾਵਾਂਗੇ, ਪਰ ਅਸੀਂ ਇੱਕ ਹੱਕ ਸੱਚ ਦੇ ਪਾਸੇ ਖੜਨਾ, ਅਸੀਂ ਉਹਨਾਂ ਲੋਕਾਂ ਲਈ ਹਾਅ ਦਾ ਨਾਅਰਾ ਮਾਰਨਾ, ਉਹਨਾਂ ਲੋਕਾਂ ਲਈ ਮਿਸਾਲ ਬਣਨਾ, ਕਿਉਂਕਿ ਸਾਡੇ ਲਈ ਤਾਂ ਜਿੱਤਣ ਲਈ ਸਾਰੀ ਦੁਨੀਆ ਹੈ, ਸਾਡੇ ਕੋਲ ਤਾਂ ਹਾਰਨ ਲਈ ਕੁਝ ਨਹੀਂ।
ਜੀ। ਹੂੰ। ਜੀ। ਜੀ। ਹੂੰ।
ਜਿਨ੍ਹਾਂ ਲੋਕਾਂ ਨੂੰ ਗੁਰੂ ਸਾਹਿਬ ਅੱਗੇ ਲੈ ਕੇ ਆਏ, ਉਹਨਾਂ ਲਈ ਤਾਂ ਇਹੀ ਮਿਸਾਲ ਸੀ ਕਿ ਜਿੱਤਣ ਲਈ ਸਾਡੇ ਕੋਲ ਸਾਰੀ ਦੁਨੀਆ ਪਈ ਹੈ, ਹਾਰਨ ਲਈ ਕੁਝ ਵੀ ਨਹੀਂ ਸਾਡੇ ਕੋਲ, ਅਸੀਂ ਵੈਸੇ ਵੀ ਦੱਬੇ ਕੁਚਲੇ ਹਾਂ।
ਬਿਲਕੁਲ। ਹੂੰ, ਕੁਛ ਵੀ ਨਹੀਂ ਹੈ। ਬਿਲਕੁਲ।
ਸੋ ਉਹਨਾਂ ਲੋਕਾਂ ਦੀ ਇੱਕ ਫੌਜ ਤਿਆਰ ਕੀਤੀ, ਉਹਨਾਂ ਲੋਕਾਂ ਲਈ ਹਾਅ ਦਾ ਨਾਅਰਾ ਮਾਰਿਆ। ਬੀਬੀ ਸ਼ਰਨ ਕੌਰ ਨੇ ਜਾਨ ਦੀ ਪਰਵਾਹ ਨਾ ਕਰਦੇ ਹੋਏ ਇੱਥੇ ਸੰਸਕਾਰ ਕੀਤਾ ਉਹਨਾਂ ਦਾ।
ਜੀ। ਜੀ।
ਜਿੰਨੇ ਬੰਦੇ ਮਿਲੇ ਸਾਰੇ ਸ਼ਹੀਦ, ਜਿਹੜੇ ਸਿੰਘ ਇਕੱਠੇ ਮਤਲਬ ਸ਼ਹੀਦ ਹੋ ਗਏ ਸੀ ਜੰਗ ਦੇ ਵਿੱਚ, ਉਹਨਾਂ ਨੂੰ ਇਕੱਠੇ ਕਰਕੇ। ਸੋ ਇੱਥੋਂ ਫਿਰ ਉਹ ਮਾਛੀਵਾੜਾ ਸਾਹਿਬ ਗਏ ਗੁਰੂ ਸਾਹਿਬ ਆਪ, ਜਿੱਥੋਂ ਆਪਾਂ ਇਤਿਹਾਸ 'ਚ ਪੜ੍ਹਦੇ ਹਾਂ ਕਿ ਮਾਛੀਵਾੜਾ ਜੰਗਲਾਂ ਟਿੰਡ ਦਾ ਸੰਧਾਰਾ ਲਾ ਕੇ ਉਹਨਾਂ ਨੇ ਜਿਹੜਾ ਉਹ ਵਾਰਤਾਲਾਪ ਕੀਤਾ, ਉਹ ਜਿਹੜੇ ਸ਼ਬਦ ਉਚਾਰੇ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ।
ਜੀ। ਜੀ।
ਸੋ ਇਹ ਇੱਕ ਲਾਸਾਨੀ ਕਿਸਮ ਦਾ ਇਤਿਹਾਸ ਹੈ। ਮੈਂ ਕਹਿੰਦਾ ਸ਼ੋਕ ਸਭਾ ਮਨਾਉਣ ਦਾ ਇੱਕੋ ਇੱਕ ਮਕਸਦ ਹੈ ਕਿ ਸਾਡੀ ਆਉਣ ਵਾਲੀ ਹਰ ਜਨਰੇਸ਼ਨ ਨੂੰ, ਜਿਹੜੇ ਬੱਚੇ ਛੋਟੇ ਨਹੀਂ ਸਮਝ ਸਕਦੇ, ਉਹ ਅਗਲੇ ਸਾਲ ਤੱਕ ਹੋਰ ਵੱਡੇ ਹੋਣਗੇ, ਉਹਨਾਂ ਨੂੰ ਪਤਾ ਲੱਗੇ।
ਜੀ।
ਅਸੀਂ ਆਪਣੇ ਜਨਰੇਸ਼ਨ ਨੂੰ ਬੇਸਿਕਲੀ ਦੱਸਣਾ ਹੁੰਦਾ ਹੈ, ਹਰ ਸਾਲ ਮਨਾਉਣ ਦਾ ਹੀ ਮਤਲਬ ਹੁੰਦਾ ਉਹਨੂੰ ਦੱਸਣਾ ਕਿ ਇਸ ਦਿਨ ਕੀ ਹੋਇਆ ਸੀਗਾ, ਇਸ ਦਿਨ ਦੀ ਕੀ ਮਹੱਤਤਾ ਹੈ।
ਜੀ। ਹੂੰ। ਜੀ।
ਸੋ ਇਹ ਸਾਡੇ ਲਈ ਬੜੀਆਂ ਲਾਸਾਨੀ ਕੁਰਬਾਨੀਆਂ ਨੇ ਜੀ। ਅਸੀਂ ਆਪਣੇ ਲਈ ਵੀ ਕੋਸ਼ਿਸ਼ ਕਰਦੇ ਹਾਂ, ਅਸੀਂ ਆਪਣੇ ਵੱਲੋਂ ਵੀ ਇਹਨਾਂ ਪਿੰਡਾਂ 'ਚ ਸਾਰਿਆਂ 'ਚ ਜਾ ਕੇ ਗੁਰੂ ਘਰਾਂ ਦੇ ਵਿੱਚ ਅਸੀਂ ਇੱਕ ਇੱਕ ਮਹੀਨਾ ਪੂਰਾ ਨੁੱਕੜ ਨਾਟਕ ਕਰਦੇ ਰਹੇ, ਗੁਰਦੁਆਰਾ ਸਾਹਿਬ 'ਚ ਜਾ ਕੇ ਵੀ ਦੱਸਦੇ ਰਹੇ ਕਿ ਇਹ ਸ਼ੋਕ ਸਭਾ ਕਿਵੇਂ ਮਨਾਈ ਜਾਣੀ ਚਾਹੀਦੀ ਹੈ, ਸ਼ੋਕ ਸਭਾ ਕਾਹਦੇ ਲਈ ਹੈ।
ਜੀ।
ਸ਼ੋਕ ਸਭਾ ਕੋਈ ਵੱਡੇ ਵੱਡੇ ਮਠਿਆਈਆਂ ਦੇ ਲੰਗਰ ਲਾਉਣ ਲਈ ਨਹੀਂ ਹੈ, ਸ਼ੋਕ ਸਭਾ ਕੋਈ ਚੰਡੋਲਾਂ ਝੂਟਣ ਨਾਲ ਨਹੀਂ ਹੈ, ਸ਼ੋਕ ਸਭਾ ਤੁਰਦੇ ਜਾਂਦੇ ਕੋਈ ਬਾਜੇ ਵਜਾਉਣ ਨਾਲ ਨਹੀਂ ਹੈ।
ਬਿਲਕੁਲ। ਬਿਲਕੁਲ।
ਸ਼ੋਕ ਸਭਾ ਤਾਂ ਅਹਿਸਾਸ ਦੀ ਹੈ ਕਿ ਆਪਾਂ ਅਹਿਸਾਸ ਕਰੀਏ ਉਹਨਾਂ ਕੁਰਬਾਨੀਆਂ ਨੂੰ।
ਜੀ। ਬਿਲਕੁਲ।
ਸੋ ਇਸ ਕਰਕੇ ਸਾਨੂੰ ਅਹਿਸਾਸ ਹੈ, ਜਿੱਥੇ ਅਸੀਂ ਜਾਂਦੇ ਹਾਂ, ਅਸੀਂ ਗੱਲ ਕਰਦੇ ਹਾਂ, ਜਿਹੜੇ ਮਾਧਿਅਮ 'ਚ ਅਸੀਂ ਕੰਮ ਕਰਦੇ ਹਾਂ, ਸਾਨੂੰ ਲੱਗਦਾ ਕਿ ਉਹ ਬੜੇ ਰੂਪ 'ਚ ਦਿਖਾਉਂਦੀ ਹੈ।
ਜੀ।
ਚਾਰ ਸਾਹਿਬਜ਼ਾਦੇ ਇੱਕ ਫਿਲਮ ਬਣੀ।
ਹਾਂਜੀ।
ਬਾਜਵਾ ਸਾਹਿਬ ਨੇ, ਬਵੇਜਾ ਸਾਹਿਬ ਨੇ ਫਿਲਮ ਬਣਾਈ ਜੋ।
ਜੀ ਜੀ।
ਸੋ ਅਸੀਂ ਇੱਥੇ ਵੀ ਇਲਾਕੇ ਦੀਆਂ 25-30 ਪੰਚਾਇਤਾਂ ਇਕੱਠੀਆਂ ਕਰਕੇ ਸਵਰਨ ਸਿੰਘ ਭੰਗੂ ਹੋਰਾਂ ਨੇ, ਚੇਤਨਾ ਕਲਾ ਮੰਚ ਵੱਲੋਂ, ਸਾਡਾ ਇੱਕ ਆਦਰਸ਼ ਚੈਰੀਟੇਬਲ ਟਰਸਟ ਚੱਲਦਾ ਹੈ, ਆਦਰਸ਼ ਐਜੂਕੇਸ਼ਨਲ ਚੈਰੀਟੇਬਲ ਟਰਸਟ ਹੈ।
ਓਕੇ।
ਸੋ ਉਹਦੇ ਵੱਲੋਂ ਵੀ ਅਸੀਂ ਉਹਨਾਂ ਨੂੰ ਸਨਮਾਨਿਤ ਕੀਤਾ ਬੁਲਾ ਕੇ। ਸਾਨੂੰ ਐਂ ਲੱਗਿਆ ਕਿ ਬਹੁਤ ਸਾਰੇ ਬੱਚੇ ਜਿਹੜੇ ਫੋਰਨ ਕੰਟਰੀਆਂ 'ਚ ਪੈਦਾ ਹੋਏ ਸਾਡੇ ਪੰਜਾਬੀਆਂ ਦੇ, ਉਹਨਾਂ ਨੂੰ ਪਤਾ ਨਹੀਂ ਸੀ ਵੀ ਚਮਕੌਰ ਸਾਹਿਬ ਕਿਹੜੀ ਜਗ੍ਹਾ ਹੈ।
ਹਾਂਜੀ।
ਸੋ ਉਹਨਾਂ ਨੂੰ ਉਸ ਫਿਲਮ ਨੇ ਦੱਸਿਆ ਕਿ ਫਤਿਹਗੜ੍ਹ ਸਾਹਿਬ ਦੀ ਮਹੱਤਤਾ ਕੀ ਹੈ।
ਬਿਲਕੁਲ।
ਉਹਨਾਂ ਨੂੰ ਦੱਸਿਆ ਕਿ ਸ੍ਰੀ ਚਮਕੌਰ ਸਾਹਿਬ ਦੀ ਮਹੱਤਤਾ ਕੀ ਹੈ। ਸੋ ਮੈਂ ਸਮਝਦਾ ਕਿ ਇਤਿਹਾਸ ਜਨਰੇਸ਼ਨਾਂ ਨੇ ਸਾਂਭਣਾ ਹੁੰਦਾ ਹੈ।
ਹਾਂਜੀ।
ਸੋ ਇਸ ਕਰਕੇ ਸਾਡਾ ਹਰ ਪੇਰੈਂਟਸ ਦਾ ਫਰਜ਼ ਬਣਦਾ ਹੈ ਆਪਣੀ ਜਨਰੇਸ਼ਨ ਦੱਸੀਏ ਕਿ ਸਾਡੇ ਇਹਨਾਂ ਗੁਰਧਾਮਾਂ ਦਾ ਇਤਿਹਾਸ ਕੀ ਹੈ, ਸਾਡੇ ਜੋੜ ਮੇਲੇ ਦਾ ਇਤਿਹਾਸ ਕੀ, ਅਸੀਂ ਕਿਉਂ ਮਨਾਉਂਦੇ ਹਾਂ।
ਕਿਉਂ ਮਨਾਉਂਦੇ ਹਾਂ। ਬਿਲਕੁਲ। ਬਟ ਮੈਂ ਇੱਕ ਗੱਲ ਜ਼ਰੂਰ ਪੁੱਛਣੀ ਚਾਹਾਂਗੀ, ਜਿੱਦਾਂ ਮੈਂ ਗੁਰੂ ਘਰ ਗਈ ਤੇ ਇੱਕ ਪਾਸੇ ਤਾਂ ਦਿਲ ਦੇ ਵਿੱਚ ਸ਼ੁਕਰ ਸੀਗੇ, ਹੈ ਨਾ, ਕਿ ਤੁਸੀਂ ਅੱਜ ਦੇ ਦਿਨ ਸਾਨੂੰ ਮੌਕਾ ਦਿੱਤਾ ਹੈ। ਦੂਜੇ ਪਾਸੇ ਮੈਂ ਸੋਚ ਰਹੀ ਸੀ ਕਿ ਉਹ ਸਮਾਂ ਕਿੱਦਾਂ ਦਾ ਹੋਊਗਾ ਜਦੋਂ ਇੱਥੋਂ ਗੁਜ਼ਰੇ ਹੋਣਗੇ, ਇੱਥੇ ਰਹੇ ਹੋਣਗੇ। ਸੋ ਅੱਖਾਂ ਵੀ ਭਰ ਰਹੀਆਂ ਸੀ ਬਾਰ-ਬਾਰ। ਜਦੋਂ ਤੁਸੀਂ ਯੂਜੂਅਲੀ ਜਾਂਦੇ ਹੋ ਤੇ ਤੁਸੀਂ ਭਾਵੁਕ ਹੋ ਜਾਂਦੇ ਹੋ?
ਮੈਂ ਤਾਂ ਹਮੇਸ਼ਾ ਭਾਵੁਕ ਹੁੰਦਾ। ਮੈਂ ਨਾ ਪਿੱਛੇ ਜਿਹੇ ਜਾ ਕੇ ਆਇਆ ਲਾਹੌਰ, ਪਾਕਿਸਤਾਨ।
ਹਾਂਜੀ।
ਯਾਰ ਅੱਲਾ ਖਾਨ ਜੋਗੀ ਜਿਹੜੇ ਬੜੇ ਰਾਈਟਰ ਹੋਏ ਨੇ ਸਾਡੇ ਮਸ਼ਹੂਰ, ਜਿਨ੍ਹਾਂ ਨੇ ਇਸ ਧਰਤੀ ਬਾਰੇ ਲਿਖਿਆ ਕਿ "हिंद में एक तीर्थ यात्रा के लिए, जहाँ बाप ने बच्चे कटाए खुदा के लिए।" ਸੋ ਮੈਨੂੰ ਇਹ ਲੱਗਦਾ ਸੀਗਾ ਕਿ ਜਿਹੜੀ ਹਕੂਮਤ ਸੀਗੀ ਉਸ ਮੌਕੇ ਦੀ, ਉਹ ਮਜ਼ਹਬ ਦੇ ਨਾਂ ਦੇ ਉੱਤੇ, ਨਸਲ ਦੇ ਨਾਂ ਦੇ ਉੱਤੇ ਉਹ ਲੋਕਾਂ ਤੇ ਜ਼ੁਲਮ ਕਰ ਰਹੀ ਸੀਗੀ।
ਜੀ।
ਪਰ ਉਸੇ ਮਜ਼ਹਬ ਦੇ ਲੋਕ, ਜੋਗੀ ਯਾਰ ਅੱਲਾ ਖਾਨ ਵਰਗੇ ਲੋਕ ਉਹਦੇ ਖਿਲਾਫ ਲਿਖ ਰਹੇ ਸੀ, ਬੋਲ ਰਹੇ ਸੀ।
ਬਿਲਕੁਲ।
ਇਤਿਹਾਸ ਨੂੰ ਜਿਵੇਂ ਕਹਿੰਦੇ ਪੁੱਠਾ ਗੇੜਾ ਦਿੱਤਾ ਨਹੀਂ ਕਦੇ ਜਾ ਸਕਦਾ ਹੁੰਦਾ। ਸੋ ਮੈਂ ਸਮਝਦਾ ਜਦੋਂ ਅਸੀਂ ਉੱਥੇ ਜਾਂਦੇ ਹਾਂ, ਅਸੀਂ ਇਸ ਗੱਲ ਨੂੰ ਮਹਿਸੂਸ ਕਰਦੇ ਹਾਂ। ਅਸੀਂ ਤਾਂ ਕਈ ਵਾਰ ਸਾਨੂੰ ਲੱਗਦਾ ਕਿ ਗੁਰੂ ਜੀ ਇਸ ਟਾਈਮ ਇੱਥੋਂ ਤਾੜੀ ਮਾਰ ਕੇ ਨਿਕਲੇ ਹੋਣੇ ਆ।
ਜੀ।
ਅਸੀਂ ਉਹ ਗੱਲ ਮਹਿਸੂਸ ਕਰਦੇ ਹਾਂ ਠੰਡ ਦੇ ਵਿੱਚ। ਅਸੀਂ ਕਈ ਵਾਰ ਜਦੋਂ ਬੈਠ ਕੇ ਅਸੀਂ ਇਕੱਠੇ ਹੋ ਕੇ ਜਾਂਦੇ ਰਹੇ ਹਾਂ, ਹੁਣ ਵੀ ਜਾਂਦੇ ਹਾਂ, ਸਾਨੂੰ ਇਹ ਲੱਗਦਾ ਸੀ ਵੀ ਆਪਾਂ ਨਾ ਜੁੱਤੀਆਂ ਵੀ ਉਤਾਰੋ ਤੇ ਜਿਹੜਾ ਕੋਈ ਮੋਟਾ ਕੱਪੜਾ ਉਹ ਵੀ ਉਤਾਰੋ, ਆਪਾਂ ਨੂੰ ਫੀਲ ਤਾਂ ਹੋਵੇ ਵੀ ਕਿਹੋ ਜਿਹੀ ਠੰਡ ਦੇ ਵਿੱਚ ਇਹੋ ਜਿਹੇ ਫੈਸਲੇ ਲੈਣੇ, ਜਿਨ੍ਹਾਂ ਸਮਿਆਂ ਦੇ ਵਿੱਚ ਸਾਨੂੰ ਲੱਗਦਾ ਕਿ ਆਪਾਂ ਆਪਣੇ ਆਪਣੇ ਜਵਾਕਾਂ ਨੂੰ ਰਜਾਈਆਂ 'ਚ ਵਾੜ ਕੇ, ਕੰਬਲਾਂ 'ਚ ਵਾੜ ਕੇ ਘੁੱਟ ਕੇ ਨਿੱਘ ਦਈਏ, ਹੀਟਰ ਚਲਾਈਏ, ਉਹਨਾਂ ਸਮਿਆਂ ਦੇ ਵਿੱਚ ਇਹ ਇਤਿਹਾਸ ਰਚੇ ਗਏ ਨੇ। ਸੋ ਇਹ ਇੱਕ ਮਹਿਸੂਸ ਕਰਨ ਵਾਲੀ ਗੱਲ, ਅਸੀਂ ਮਹਿਸੂਸ ਕਰਦੇ ਹਾਂ ਜੀ ਉਸ ਗੱਲ ਨੂੰ।
ਜੀ ਬਿਲਕੁਲ। ਸੋ ਬਹੁਤ thank you ਹੈ ਸਰ ਤੁਹਾਡਾ ਕਿ ਤੁਸੀਂ ਸਾਨੂੰ ਇਤਿਹਾਸ ਬਾਰੇ ਹੋਰ ਜ਼ਿਆਦਾ ਚੰਗੇ ਤਰੀਕੇ ਨਾਲ ਦੱਸਿਆ, ਔਰ ਤੁਹਾਡੀ ਗੱਲ ਮੈਨੂੰ ਬਹੁਤ ਅੱਛੀ ਲੱਗੀ ਕਿ ਅਸੀਂ ਗੁਰੂਆਂ ਬਾਰੇ ਤਾਂ ਫਿਰ ਸੁਣਦੇ ਪੜ੍ਹਦੇ ਹਾਂ, ਪਰ ਜਿਹੜੇ ਐਕਚੁਅਲ ਹੀਰੋ ਹੋਰ ਸੀ ਜਿਨ੍ਹਾਂ ਦੀ ਸਪੋਰਟ ਮਿਲੀ ਹੈ, ਸਾਥ ਮਿਲਿਆ ਇਹਨਾਂ ਨੂੰ, ਉਹਨਾਂ ਬਾਰੇ ਗੱਲ ਕਰਨੀ ਤਾਂ ਸਰ ਬਹੁਤ ਦੂਰ ਦੀ ਗੱਲ ਹੈ। ਮੈਨੂੰ ਲੱਗਦਾ ਹੈ ਕਿ ਸਾਨੂੰ ਪਤਾ ਹੀ ਨਹੀਂ ਹੈ।
ਨਹੀਂ, ਭਾਈ ਜੀਵਨ ਸਿੰਘ ਦੀ ਆਪਾਂ ਗੱਲ ਕਰਦੇ ਹਾਂ, ਦੇਖੋ ਉਸ ਗੁਰਦੁਆਰਾ ਸਾਹਿਬ ਦੇ ਨਾਲ ਗੁਰਦੁਆਰਾ ਸਾਹਿਬ ਭਾਈ ਜੀਵਨ ਸਿੰਘ ਦੀ ਯਾਦ 'ਚ ਬਣਿਆ ਹੈ।
ਜੀ।
ਭਾਈ ਜੀਵਨ ਸਿੰਘ ਰੰਗਰੇਟਾ ਗੁਰੂ ਕਾ ਬੇਟਾ ਜੀ ਦੇ ਖਿਤਾਬ ਦੇ ਨਾਲ ਨਵਾਜਿਆ ਗੁਰੂ ਸਾਹਿਬ ਨੇ।
ਜੀ।
ਗੁਰੂ ਗੋਬਿੰਦ ਸਿੰਘ ਨੇ ਉਹਨੂੰ ਕਿਹਾ ਵੀ ਰੰਗਰੇਟੇ ਗੁਰੂ ਕੇ ਬੇਟੇ। ਮੈਂ ਸਮਝਦਾ ਕਿ ਜਿਹੜੇ ਉਹ ਸਾਡੇ ਨੈਸ਼ਨਲ ਕਰੈਕਟਰ ਸੀਗੇ, ਉਹ ਸਾਡੇ ਵੱਡੇ ਕਰੈਕਟਰ ਸੀਗੇ।
ਹਾਂਜੀ।
ਠੀਕ ਹੈ, ਆਪਾਂ ਉਹਨਾਂ ਨੂੰ ਬਾਬੇ ਮੰਨ ਕੇ ਪੂਜਾ ਵੀ ਕਰਦੇ ਹਾਂ, ਪਰ ਮੈਂ ਕਹਿੰਦਾ ਉਹਨਾਂ ਦੀ ਸਪਿਰਿਟ ਕਿੱਥੇ ਗਈ?
ਜੀ।
ਉਹਨਾਂ ਵਾਲੀ ਸੋਚ ਕਿੱਥੇ ਗਈ?
ਉਹ ਅਖਤਿਆਰ ਕਰਨ ਦੀ ਲੋੜ ਹੈ, ਮੈਨੂੰ ਐਂ ਲੱਗਦਾ ਹੈ।
ਜੀ।
ਜਿਹੜੇ ਮੈਂ ਤੁਹਾਨੂੰ ਪਹਿਲਾਂ ਵੀ ਨਾਂ ਲਏ ਨਾ ਕਿ ਜਿਹੜੇ ਇਹ ਸਾਡੇ ਕਰੈਕਟਰ ਸੀਗੇ, ਬਾਬਾ ਜੀਵਨ ਸਿੰਘ ਹੈ, ਉਹ ਕਿੱਡਾ ਤਿਆਗ ਸੀ ਬੰਦੇ ਦਾ, ਕਿੱਡੀ ਬੜੀ ਲਾਸਾਨੀ ਕੁਰਬਾਨੀ ਉਸ ਬੰਦੇ ਦੀ ਕਿ ਦਿੱਲੀ ਦੀ ਹਕੂਮਤ ਜ਼ੁਲਮ ਕਰ ਰਹੀ ਸੀ ਤੇ ਉਹ ਗੁਰੂ ਤੇਗ ਬਹਾਦਰ ਦਾ ਸੀਸ ਆਪਣੀ ਝੋਲੀ ਚੱਕ ਕੇ ਉੱਥੋਂ ਪੈਦਲ ਤੁਰ ਕੇ ਕਿਵੇਂ ਪਹੁੰਚਿਆ ਇੱਥੇ ਅਨੰਦਪੁਰ ਸਾਹਿਬ ਪਹੁੰਚਦਾ ਤੇ ਕਹਿੰਦਾ ਜੀ ਗੁਰੂ ਜੀ ਮੈਂ ਇੰਨਾ ਕੁ ਲਿਆ ਸਕਿਆ ਵੀ ਜਿਹੜਾ ਧੜ ਸੀਗਾ ਗੁਰੂ ਸਾਹਿਬ ਦਾ ਉਹ ਉੱਥੇ ਉਹਦਾ ਆਪਣਾ ਘਰ ਫੂਕ ਕੇ ਬੰਦੇ ਨੇ, ਲੱਖੀ ਸ਼ਾਹ ਵਣਜਾਰੇ ਨੇ ਆਪਣਾ ਘਰ ਫੂਕ ਕੇ ਸੰਸਕਾਰ ਕਰਤਾ, ਆਪਣਾ ਘਰ ਹੀ ਫੂਕਤਾ ਬੰਦੇ ਨੇ ਗੁਰੂ ਸਾਹਿਬ ਦੀ ਦੇਹ ਸੰਸਕਾਰ ਕਰਨ ਲਈ।
ਜੀ।
ਸੋ ਇਹ ਕਰੈਕਟਰ ਸੀਗੇ ਸਾਡੇ ਇਤਿਹਾਸ ਦੇ।
ਜੀ।
ਮੈਂ ਕਹਿੰਦਾ ਉਹ ਸਮਝਣ ਦੀ ਲੋੜ ਹੈ, ਉਹ ਦੱਸਣ ਦੀ ਲੋੜ ਹੈ ਕਿ ਉਹ ਕਰੈਕਟਰ ਸਾਡੇ ਚੋਂ ਕੌਣ ਬਣੂਗਾ।
ਜੀ।
ਅਸੀਂ ਉਸ ਕੌਮ ਦੇ ਬੰਦੇ ਹਾਂ, ਅਸੀਂ ਉਸ ਧਰਤੀ ਦੇ ਬੰਦੇ ਹਾਂ, ਅਸੀਂ ਉਹਨਾਂ ਦੇ ਆਪਣੇ ਆਪ ਨੂੰ ਵਾਰਸ ਆਖਣ ਵਾਲੇ ਲੋਕ ਹਾਂ, ਪਰ ਸਾਡੇ ਵਿੱਚੋਂ ਕਰੈਕਟਰ ਝਲਕਣਾ ਚਾਹੀਦਾ। ਫਿਰ ਇਹ ਨਹੀਂ ਹੋਣਾ ਚਾਹੀਦਾ ਕਿ ਸਾਨੂੰ ਕਿਸੇ ਨੇ 500 ਰੁਪਇਆ ਦੇਤਾ ਤੂੰ ਵੋਟ ਇੱਧਰ ਪਾ ਦੇ, ਸਾਨੂੰ ਕਿਸੇ ਨੇ ਸ਼ਰਾਬ ਦੀ ਬੋਤਲ ਦੇ ਦਿੱਤੀ ਤੂੰ ਵੋਟ ਉੱਧਰ ਪਾ ਦੇ, ਸਾਨੂੰ ਕਿਸੇ ਨੇ ਕਿਹਾ ਤੈਨੂੰ ਮੈਂ ਆਹ ਲਾਲਚ ਦਿੰਦਾ ਤੂੰ ਸਾਡੇ ਵਾਲੇ ਚਾਰ ਪਾਸੇ ਨਾਅਰੇ ਮਾਰ ਦੇ।
ਜੀ। ਜੀ।
ਮੈਂ ਕਹਿੰਦਾ ਤੁਹਾਡਾ ਕੋਈ ਵੀ ਸਟੈਂਡ ਹੈ, ਤੁਹਾਡਾ ਕੋਈ ਵੀ ਤੁਹਾਡਾ ਆਪਣਾ ਦਿਮਾਗ ਦਾ ਸੁਝਾਅ ਹੈ, ਤੁਸੀਂ ਉਹ 'ਤੇ ਤਾਂ ਰਹੋ ਅਟੱਲ।
ਬਿਲਕੁਲ।
ਅਸੂਲਾਂ ਤੋਂ ਬਿਨਾਂ ਜ਼ਿੰਦਗੀ ਕਿਵੇਂ ਹੋ ਸਕਦੀ ਹੈ? ਗੁਰੂ ਸਾਹਿਬ ਨੇ ਅਸੂਲਾਂ ਨੂੰ ਪ੍ਰੈਫਰੈਂਸ ਦਿੱਤੀ ਹੈ, ਨਹੀਂ ਤਾਂ ਉਹ ਵੀ ਕਿਸੇ ਵੀ ਰਾਜੇ ਨਾਲ ਕੋਈ ਵੀ ਸੰਧੀ ਕਰ ਸਕਦੇ ਸੀ, ਪਰ ਲਾਈਫ ਅਸੂਲਾਂ ਤੋਂ ਕਹਿੰਦੇ ਪਿਆਰੀ ਨਹੀਂ, ਜ਼ਿੰਦਗੀ ਅਸੂਲਾਂ ਤੋਂ ਪਿਆਰੀ ਨਹੀਂ ਹੋ ਸਕਦੀ।
ਨਹੀਂ। ਬਿਲਕੁਲ। ਪਿਆਰੀ ਨਹੀਂ ਹੋ ਸਕਦੀ।
ਸੋ ਇਸ ਕਰਕੇ ਜ਼ਿੰਦਗੀ ਦੇ ਵਿੱਚ ਅਸੂਲ ਹੋਣੇ ਬਹੁਤ ਜ਼ਰੂਰੀ ਨੇ।
ਜੀ।
ਜਿਨ੍ਹਾਂ ਮੈਂ ਲੋਕਾਂ ਦੀ ਗੱਲ ਕੀਤੀ ਹੈ, ਚਾਹੇ ਉਹ ਹਾਅ ਦਾ ਨਾਅਰਾ ਮਾਰਨ ਵਾਲੇ ਸਾਡੇ ਕੋਲ ਨਵਾਬ ਮਲੇਰਕੋਟਲਾ ਹੈ, ਚਾਹੇ ਸਾਡੇ ਕੋਲੇ ਦੀਵਾਨ ਟੋਡਰਮੱਲ ਹੈ, ਚਾਹੇ ਸਾਡੇ ਕੋਲ ਮੋਤੀ ਰਾਮ ਮਹਿਰਾ ਹੈ, ਮਤਲਬ ਉਹ ਲੋਕ ਅਸੂਲਾਂ 'ਤੇ ਖੜ੍ਹੇ ਸੀ ਨਾ।
ਬਿਲਕੁਲ।
ਉਹ ਲੋਕ ਕਹਿੰਦੇ ਸੀ ਅਸੀਂ ਤਾਂ ਹੱਕ ਸੱਚ ਦੇ ਲੋਕ ਹਾਂ, ਅਸੀਂ ਤਾਂ ਹੱਕ ਸੱਚ ਦੀ ਰਾਖੀ ਕਰਨ ਵਾਲੇ ਬੰਦੇ ਹਾਂ, ਜਿਨ੍ਹਾਂ ਨੂੰ ਕੋਈ ਲਾਲਚ ਨਹੀਂ ਡੁਲਾ ਸਕੇ, ਜਿਨ੍ਹਾਂ ਨੂੰ ਕੋਈ ਡਰਾਵੇ ਨਹੀਂ ਡਰਾ ਸਕੇ।
ਜੀ। ਬਿਲਕੁਲ।
ਮਤਲਬ ਇਹ ਤੋਂ ਵੱਡੀ ਕੀ ਮਿਸਾਲ ਹੋਊਗੀ ਵੀ 7 ਤੇ 9 ਸਾਲ ਦੇ ਛੋਟੇ ਛੋਟੇ ਜਿਹੜੇ ਬਾਲ ਨੇ ਸਾਡੇ ਛੋਟੇ ਸਾਹਿਬਜ਼ਾਦੇ, ਇਸੇ ਕਰਕੇ ਉਹਨਾਂ ਨੂੰ ਬਾਬਾ ਜੋਰਾਵਰ ਸਿੰਘ ਤੇ ਫਤਿਹ ਸਿੰਘ ਕਿਹਾ ਜਾਂਦਾ।
ਜੀ। ਹਾਂਜੀ।
ਇਸੇ ਕਰਕੇ ਬਾਬਾ ਸ਼ਬਦ, ਬਾਬਾ ਸ਼ਬਦ ਦਾ ਮਤਲਬ ਤਾਂ ਇਹੀ ਹੈ ਨਾ ਵੀ ਕਿਸੇ ਨੂੰ ਤੁਸੀਂ ਸਤਿਕਾਰ ਕਿੰਨਾ ਦਿੰਦੇ ਹੋ, ਜਿਨ੍ਹਾਂ ਦੀ ਸੋਚ ਐਡੀ ਵੱਡੀ ਸੀਗੀ ਵੀ ਕੋਈ ਲਾਲਚ ਕੋਈ ਡਰਾਵਾ ਨਹੀਂ ਕੰਮ ਕਰ ਸਕਿਆ।
ਹਾਂਜੀ। ਬਿਲਕੁਲ।
ਸੋ ਇਹ ਮੈਨੂੰ ਲੱਗਦਾ ਕਿ ਅੱਜ ਸਮਾਂ ਇਹ ਹੈ ਕਿ ਅਸੀਂ ਆਪੋ ਆਪਣੇ ਬੱਚਿਆਂ ਨੂੰ, ਜਿੰਨੇ ਅਸੀਂ ਫਾਦਰ ਲੋਕ ਹਾਂ, ਦਾਦਾ ਦਾਦੀ ਹਾਂ, ਮਦਰ, ਅਸੀਂ ਇਹਨਾਂ ਦਿਨਾਂ ਦੇ ਵਿੱਚ ਘੱਟੋ ਘੱਟ ਸਮਾਂ ਕੱਢ ਕੇ ਆਪਣੇ ਬੱਚਿਆਂ ਨੂੰ ਦੱਸੀਏ ਕਿ ਇਹ ਸਾਡੇ ਲੋਕ ਸੀਗੇ ਜਿਨ੍ਹਾਂ ਕਰਕੇ ਸ਼ੋਕ ਸਭਾ ਮਨਾਉਂਦੇ ਹਾਂ।
ਜੀ। ਜੀ।
ਇਹ ਦੱਸਣ ਲਈ ਅਸੀਂ ਮਨਾਉਂਦੇ ਹਾਂ ਤਾਂ ਕਿ ਇਹ ਮੌਤ ਤੋਂ ਮੌਤ ਲੋਕਾਂ ਤੱਕ ਗੱਲ ਚੱਲਦੀ ਰਹੇ।
ਬਿਲਕੁਲ। ਸੋ ਸਾਡੀ ਅੱਜ ਦੀ ਇਸ ਖਾਸ ਗੱਲਬਾਤ ਦਾ ਮਕਸਦ ਵੀ ਇਹੀ ਸੀ ਕਿ ਅਸੀਂ ਹਮੇਸ਼ਾ ਜ਼ਿੰਮੇਵਾਰ ਠਹਿਰਾ ਦਿੰਦੇ ਹਾਂ ਕਲਾਕਾਰਾਂ ਨੂੰ ਕਿ ਮਾੜੀ ਗੱਲ ਪਿੱਛੇ ਜਾਂ ਕਾਮੇਡੀ ਫਿਲਮਾਂ ਪਿੱਛੇ ਇਹਨਾਂ ਦਾ ਹੱਥ ਹੁੰਦਾ ਹੈ, ਲੇਕਿਨ ਇਹੀ ਕਲਾਕਾਰ ਜਦੋਂ ਇੱਦਾਂ ਦੀਆਂ ਗੱਲਾਂ ਕਰਦੇ ਨੇ ਤਾਂ ਮੈਨੂੰ ਲੱਗਦਾ ਸਾਨੂੰ ਉਹਨੂੰ ਸੁਣਨਾ ਵੀ ਚਾਹੀਦਾ ਔਰ ਇਤਿਹਾਸ ਦੇ ਨਾਲ ਹੋਰ ਜ਼ਿਆਦਾ ਜੁੜਨਾ ਚਾਹੀਦਾ। ਸੋ ਕਲਾਕਾਰ ਜ਼ਰੂਰ ਨੇ, ਲੇਕਿਨ ਕਿਤੇ ਨਾ
ਨਹੀਂ, ਮੈਂ ਦੇਖੋ ਤੁਸੀਂ ਜਦੋਂ ਇਤਿਹਾਸ ਦੱਸ ਰਹੇ ਸੀ ਬੰਦੇ, ਜਦੋਂ ਬੰਦੇ ਇਹ ਗੱਲ ਕਰ ਰਹੇ ਸੀ ਵੀ ਚਾਰ ਸਾਹਿਬਜ਼ਾਦੇ ਫਿਲਮ ਬਣੀ ਹੈ, ਤਾਂ ਕਿੰਨੇ ਲੋਕ ਹੈ ਆਪੋ ਆਪਣੇ, ਮੈਂ ਕਹਿੰਦਾ ਤੁਹਾਡੇ ਮਾਧਿਅਮ ਵੀ ਆਪਾਂ ਗੱਲ ਕਰਦੇ ਹਾਂ, ਕਿੰਨੇ ਲੋਕ ਆਪਣੇ ਦਿਲ ਤੇ ਹੱਥ ਰੱਖ ਕੇ ਕਹਿਣ ਕਿ ਕਿੰਨੇ ਲੋਕਾਂ ਨੇ ਉਹ ਫਿਲਮ ਬਣਾਉਣ ਨੂੰ ਐਪਰੀਸ਼ੀਏਟ ਕੀਤਾ, ਸਾਡੇ ਕੋਲ ਤਾਂ ਐਪਰੀਸ਼ੀਏਸ਼ਨ ਹੀ ਖਤਮ ਹੋ ਗਈ।
ਹਾਂਜੀ। ਜੀ। ਜੀ। ਬਿਲਕੁਲ।
ਮੈਂ ਤਾਂ ਤੁਹਾਡਾ ਧੰਨਵਾਦ ਕਰਦਾ, ਤੁਸੀਂ ਇੱਕ ਚੈਨਲ ਦੇ ਮਾਧਿਅਮ ਰਾਹੀਂ ਅੱਜ ਕਿੰਨੇ ਲੋਕਾਂ ਨੂੰ ਦੱਸੋਗੇ ਕਿ ਚਮਕੌਰ ਸਾਹਿਬ ਜਿਹੜੇ ਲੋਕ ਘਰਾਂ 'ਚ ਬੈਠੇ ਨੇ, ਜਿਹੜੇ ਲੋਕ ਦੂਰ ਦਰਾਡੇ ਤੱਕ ਤੁਸੀਂ ਗੱਲ ਦੂਰ ਤੱਕ ਪਹੁੰਚਾ ਸਕਦੇ ਹੋ। ਸੋ ਫਿਲਮ ਵੀ ਇਹੀ ਮਾਧਿਅਮ ਹੈ, ਅਸੀਂ ਗੱਲ ਦੂਰ ਤੱਕ ਪਹੁੰਚਾ ਸਕਦੇ ਹਾਂ। ਸਾਨੂੰ ਚਾਹੀਦਾ ਸੀ ਕਿ ਜਦੋਂ ਚਾਰ ਸਾਹਿਬਜ਼ਾਦੇ ਫਿਲਮ ਆਈ, ਜਿਹੜੇ ਬੰਦੇ ਫਿਲਮ ਬਣਾਉਣ ਵਾਲੇ ਸੀ, ਅਸੀਂ ਹਰ 6 ਮਹੀਨੇ ਬਾਅਦ, ਹਰ 4 ਮਹੀਨੇ ਬਾਅਦ ਜਿੱਥੇ ਸਾਡਾ ਕੋਈ ਫੰਕਸ਼ਨ ਹੈ, ਅਸੀਂ ਉਹਨਾਂ ਨੂੰ ਬੁਲਾ ਕੇ ਖੜ੍ਹੇ ਕਰਦੇ, ਅਸੀਂ ਉਹਨਾਂ ਦੇ ਗਲਾਂ 'ਚ ਸਰੋਪੇ ਪਾਉਂਦੇ, ਉਹਨਾਂ ਨੂੰ ਮਾਣ ਸਨਮਾਨ ਦਿੰਦੇ, ਤਾਂ ਕਿ ਹੋਰ ਮੇਕਰ ਨੂੰ ਲੱਗਦਾ ਕਿ ਸਾਨੂੰ ਇਹੋ ਜਿਹੀਆਂ ਫਿਲਮਾਂ ਬਣਾਉਣੀਆਂ ਚਾਹੀਦੀਆਂ।
ਬਣਾਉਣੀਆਂ ਚਾਹੀਦੀਆਂ। ਪਰ ਜੇ ਤੁਹਾਡੀ ਗੱਲ ਸਹੀ ਹੈ ਕਿ ਮੈਨੂੰ ਲੱਗਦਾ ਉਹ ਐਪਰੀਸੀਏਸ਼ਨ ਨਹੀਂ ਸੀ, ਇਸੇ ਕਰਕੇ ਇੱਕੋ ਹੀ ਫਿਲਮ ਆਈ।
ਐਪਰੀਸ਼ੀਏਸ਼ਨ ਬਹੁਤ ਜ਼ਰੂਰੀ ਹੈ ਨਾ। ਕੁੜੇ ਅੱਜ ਕੁੜੇ ਤੂੰ ਪ੍ਰੋਗਰਾਮ ਕਰਨ ਆਈ ਹੈ, ਜੇ ਲੋਕ ਇਸ ਪ੍ਰੋਗਰਾਮ ਨੂੰ ਐਪਰੀਸ਼ੀਏਸ਼ਨ ਨਹੀਂ ਦਿੰਦੇ, ਤੂੰ ਫਿਰ ਕਹੇਂਗੀ ਮੈਂ ਤਾਂ ਕਿਸੇ ਦੇ ਘਰ ਜਾਊਂਗੀ, ਇੰਟਰਵਿਊ ਕਰਕੇ ਮੁੜ ਕੇ ਆ ਜਾਊਂਗੀ, ਕਿਸੇ ਫਿਲਮ ਦੇ ਪ੍ਰੀਮੀਅਰ ਤੇ ਜਾਊਂਗੀ, ਉਹਨਾਂ ਦੀਆਂ ਗੱਲਾਂ ਸੁਣ ਕੇ ਚਾਰ ਕਲਾਕਾਰਾਂ ਦੇ ਇੰਟਰਵਿਊ ਘਰੇ ਆ ਜਾਏਂਗੀ।
ਜੀ।
ਤੈਨੂੰ ਆਹ ਘੁੰਮ ਕੇ ਏਡੀ ਭੀੜ ਭੜੱਕੇ ਤੈਨੂੰ ਪ੍ਰੋਗਰਾਮ ਕਰਨ ਦੀ ਕੀ ਲੋੜ ਹੈ? ਇਸ ਕਰਕੇ ਜ਼ਰੂਰੀ ਹੈ ਕਿ ਜਿਹੜਾ ਬੰਦਾ ਠੀਕ ਕੰਮ ਕਰਦਾ ਉਹਨੂੰ ਐਪਰੀਸ਼ੀਏਸ਼ਨ ਜ਼ਰੂਰ ਮਿਲਣੀ ਚਾਹੀਦੀ ਹੈ।
ਮਿਲਣੀ ਚਾਹੀਦੀ ਹੈ।
ਇਹ ਸਾਡੇ ਅਦਾਰਿਆਂ 'ਚ ਵੀ ਪ੍ਰੋਬਲਮ ਇਹੀ ਹੋ ਗਈ।
ਜੀ।
ਤੁਸੀਂ ਜਿਹਨਾਂ ਅਦਾਰਿਆਂ ਲਈ ਵੀ ਕੰਮ ਕਰਦੇ ਹੋ ਨਾ, ਸਾਨੂੰ ਦਿੱਕਤ ਹਰ ਪਾਸੇ, ਸਾਨੂੰ ਪਤਾ ਹੈ, ਉਹਨਾਂ ਨੂੰ ਵੀ ਚਟਕਾਰੇਦਾਰ ਖਬਰਾਂ ਚਾਹੀਦੀਆਂ।
ਜੀ। ਜੀ ਬਿਲਕੁਲ।
ਇਸ ਕਰਕੇ ਇਹ ਜਿਹੜੀਆਂ ਇਹੋ ਜਿਹੀਆਂ ਚੀਜ਼ਾਂ ਨਾ, ਜਿਹੜਾ ਬੰਦਾ ਮਿਹਨਤ ਨਾਲ ਕੱਢ ਕੇ ਲੈ ਕੇ ਆਉਂਦਾ, ਮੈਂ ਕਹਿੰਦਾ ਚਾਹੇ ਉਹ ਕੋਈ ਵੀ ਹੈ, ਮੇਰਾ ਉਹਦੇ ਨਾਲ ਵਿਚਾਰ ਮਿਲਦਾ ਹੋਵੇ ਨਾ ਮਿਲਦਾ ਹੋਵੇ, ਪਰ ਉਸ ਬੰਦੇ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ।
ਜੀ। ਬਿਲਕੁਲ ਕਰਨਾ ਚਾਹੀਦਾ। ਪਰ ਭਾਜੀ ਮੈਂ ਸੱਚੀ ਪੁੱਛਣਾ ਚਾਹੁੰਦੀ ਹਾਂ ਕਿ ਜਿੱਦਾਂ ਚਾਰ ਸਾਹਿਬਜ਼ਾਦੇ ਫਿਲਮ ਦੀ ਤੁਸੀਂ ਗੱਲ ਕੀਤੀ, ਤੇ ਤਾਂ ਫਿਲਮਾਂ ਆਉਣੀਆਂ ਚਾਹੀਦੀਆਂ ਹੋਰ, ਕਿਉਂਕਿ ਬੱਚੇ ਦੇਖਦੇ ਨੇ, ਬਜ਼ੁਰਗ ਦੇਖਦੇ ਨੇ ਔਰ ਇਤਿਹਾਸ ਬਾਰੇ ਵਿਸਤਾਰ ਨਾਲ ਪਤਾ ਲੱਗਦਾ ਹੈ।
ਬਿਲਕੁਲ ਹੋਣੀ ਚਾਹੀਦੀਆਂ, ਬਿਲਕੁਲ।
ਸੋ ਕੀ ਆਉਣ ਵਾਲੇ ਟਾਈਮ ਦੇ ਵਿੱਚ ਕੋਸ਼ਿਸ਼ ਕੀਤੀ ਜਾਏਗੀ?
ਬੀਬਾ, ਬਹੁਤ ਕੋਸ਼ਿਸ਼ਾਂ ਹੋ ਰਹੀਆਂ। ਦੇਖੋ, ਜਿਹੜਾ ਸਾਡਾ ਇਤਿਹਾਸ ਹੈ ਨਾ, ਮੰਨ ਲਓ ਉਹ ਇਤਿਹਾਸ ਇਤਿਹਾਸਕਾਰਾਂ ਨੇ ਕਿਤਾਬਾਂ 'ਚ ਲਿਖਤਾ, ਪਰ ਸਾਡੇ ਬੱਚਿਆਂ ਕੋਲ ਕਿਤਾਬਾਂ ਪੜ੍ਹਨ ਦਾ ਸਮਾਂ ਨਹੀਂ ਹੈ।
ਜੀ। ਹਾਂਜੀ। ਸਮਾਂ ਨਹੀਂ।
ਸਾਡੇ ਬੱਚੇ ਮੋਬਾਈਲ ਦੇਖ ਸਕਦੇ ਨੇ, ਸਿਨੇਮਾ ਦੇਖ ਸਕਦੇ ਨੇ, ਟੈਲੀਵਿਜ਼ਨ ਦੇਖ ਸਕਦੇ ਨੇ।
ਜੀ। ਹੂੰ।
ਫਿਰ ਉਹੀ ਇਤਿਹਾਸ ਸਿਨੇਮੇ ਰਾਹੀਂ, ਟੈਲੀਵਿਜ਼ਨ ਰਾਹੀਂ, ਮੋਬਾਈਲ ਰਾਹੀਂ ਕੈਰੀ ਕਿਉਂ ਨਹੀਂ ਕੀਤਾ ਜਾਂਦਾ?
ਜੀ। ਬਿਲਕੁਲ।
ਪਹਿਲਾਂ ਜਿਹੜੀਆਂ ਗੱਲਾਂ ਸੀ ਨਾ, ਜਦੋਂ ਲੋਕ ਅਨਪੜ੍ਹ ਸੀਗੇ, ਮਤਲਬ ਮੇਰਾ ਨਾਨਾ ਸੀ, ਮੇਰਾ ਦਾਦਾ ਸੀਗਾ, ਉਹਨਾਂ ਨੇ ਆਪਣੇ ਬੱਚਿਆਂ ਨੂੰ ਗੱਲਾਂ ਦੱਸੀਆਂ ਤਾਂ ਮਾਊਥ ਟੂ ਮਾਊਥ ਅਗਲੀ ਜਗ੍ਹਾ ਗੱਲ ਪਹੁੰਚਦੀ ਸੀ।
ਜੀ। ਹੂੰ। ਜੀ।
ਪਰ ਅੱਜ ਸਾਡੇ ਕੋਲ ਫੈਮਲੀਆਂ 'ਚ ਗੱਲ ਕਰਨ ਨੂੰ ਸਮਾਂ ਹੀ ਨਹੀਂ ਹੈਗਾ।
ਹੂੰ।
ਅੱਜ ਮਾਂ ਆਪਣੇ ਬੱਚਿਆਂ ਨਾਲ ਕਿੰਨੀ ਗੱਲ ਕਰਦੀ ਹੈ?
ਜੀ।
ਉਹ ਕਹਿੰਦੇ ਬੇਟਾ ਹੋਮਵਰਕ ਕਰੋ, ਹੋਮਵਰਕ ਲਈ ਵੀ ਟਿਊਸ਼ਨ ਵਾਲਾ ਰੱਖਿਆ ਹੋਇਆ,
ਬਿਲਕੁਲ ਬਿਲਕੁਲ।
ਉਹਨਾਂ ਨੂੰ ਨਹਾਉਣ ਤਿਆਰ ਕਰਨ ਲਈ ਵੀ ਬੰਦੇ ਰੱਖੇ ਹੋਏ ਆ।
ਹਾਂਜੀ।
ਸਾਡੀ ਆਪਸ ਫੀਲਿੰਗ ਖਤਮ ਹੋ ਗਈ, ਆਪਸੀ ਡਾਇਲੋਗ ਗੱਲਬਾਤ ਖਤਮ ਹੋ ਗਈ।
ਜੀ। ਬਿਲਕੁਲ।
ਬੱਚਿਆਂ ਨੂੰ ਇਤਿਹਾਸ ਤੋਂ ਦੀਆਂ ਗੱਲਾਂ ਕਿੱਥੋਂ ਦੱਸਾਂਗੇ ਅਸੀਂ?
ਹੂੰ।
ਫਿਰ ਬੱਚੇ ਜਿਹੜਾ ਕੋਈ ਮੋਬਾਈਲ 'ਚੋਂ ਦੇਖਦੇ ਨੇ, ਕੀ ਦੇਖਦੇ ਨੇ?
ਜੀ।
ਕਾਰਟੂਨ।
ਰਾਈਟ।
ਫਿਰ ਕਾਰਟੂਨ ਦੇਖ ਕੇ ਥੋੜ੍ਹੇ ਬੱਚੇ ਕਾਰਟੂਨ ਬਣਨਗੇ, ਫਿਰ ਉਹ ਭਾਈ ਜੈਤੇ ਵਰਗੇ ਤਾਂ ਬਣ ਨਹੀਂ ਲੱਗੇ, ਫਿਰ ਉਹ ਟੋਡਰਮਲ ਦੀਵਾਨ ਵਰਗੇ ਤਾਂ ਬਣ ਨਹੀਂ ਲੱਗੇ, ਨਾ ਉਹ ਭਾਈ ਮੋਤੀ ਰਾਮ ਮਹਿਰੇ ਵਰਗੇ ਬਣਨਗੇ, ਫਿਰ ਉਹੀ ਬਣਨਗੇ ਜੋ ਕੋਈ ਦੇਖ ਰਹੇ ਨੇ।
<laughs> ਬਿਲਕੁਲ ਨਹੀਂ। ਜੀ। ਬਿਲਕੁਲ।
ਸੋ ਇਸ ਕਰਕੇ ਸਾਡੇ ਲੋਕਾਂ ਨੂੰ ਸਮਝਣਾ ਜ਼ਰੂਰੀ ਹੈ ਇਸ ਗੱਲ ਕਰਕੇ ਵੀ ਤੁਸੀਂ ਹਰ ਗੱਲ ਤੇ ਨਾ, ਮੈਂ ਕਹਿੰਦਾ ਸਾਨੂੰ ਪ੍ਰਾਊਡ, ਅਸੀਂ ਕਿਸੇ ਗੱਲ ਤੇ ਪ੍ਰਾਊਡ ਫੀਲ ਕੀਤਾ? ਇੱਕ ਸਭ ਤੋਂ ਜਿਹੜੀ ਮਾੜੀ ਗੱਲ ਹੈ, ਮੈਂ ਵੀ ਉਹ 'ਚ ਸ਼ਾਮਲ ਹਾਂ, ਮੈਂ ਆਪਣੇ ਆਪ ਨੂੰ ਮੁਨਕਰ ਨਹੀਂ ਕਰਦਾ। ਮੈਂ ਕਹਿੰਦਾ ਵੀ ਹਰ ਸਟੇਟ ਸਾਨੂੰ ਬਾਹਰਲੇ ਮੁਲਕਾਂ ਜਾਣ ਦਾ ਮੌਕਾ ਮਿਲਦਾ, ਸਟੇਟਾਂ ਜਾਣ ਦਾ ਮੌਕਾ ਮਿਲਦਾ, ਹਰ ਸਟੇਟ ਇਸ ਗੱਲ ਤੇ ਪ੍ਰਾਊਡ ਫੀਲ ਕਰਦੀ ਹੈ।
ਜੀ।
ਉਹ ਕਹਿੰਦੇ ਸਾਡੇ ਕੋਲੇ ਫਲਾਣਾ ਵਿਗਿਆਨੀ ਹੈ, ਸਾਡੇ ਕੋਲੇ ਫਲਾਣਾ ਡਾਕਟਰ ਹੈ, ਸਾਡੇ ਕੋਲੇ ਫਲਾਣਾ ਰਾਈਟਰ ਹੈ, ਸਾਡੇ ਕੋਲੇ ਕਮਾਲ ਦਾ ਕਲਾਕਾਰ ਹੈ, ਸਾਡੇ ਕੋਲੇ ਕਮਾਲ ਦਾ ਸਿੰਗਰ ਹੈ।
ਹੂੰ। ਜੀ। ਜੀ। ਹੂੰ। ਜੀ।
ਉਹ ਕਹਿੰਦੇ ਸਾਡੇ ਕੋਲੇ ਫਲਾਣਾ ਇਤਿਹਾਸ 'ਚ ਸਾਡਾ ਯੋਧਾ ਸੀ ਕਮਾਲ ਦਾ, ਜਿਹਨੇ ਸਾਨੂੰ ਇਤਿਹਾਸ ਦੱਸਿਆ, ਜਿਹਨੇ ਕੁਰਬਾਨੀ ਦਿੱਤੀ, ਜਿਹਦੀ ਕੁਰਬਾਨੀ ਨੂੰ ਅਸੀਂ ਕਹਿੰਦੇ ਲਾਸਾਨੀ ਕੁਰਬਾਨੀ ਹੈ।
ਜੀ। ਬਿਲਕੁਲ। ਜੀ। ਹੂੰ।
ਅਸੀਂ ਪ੍ਰਾਊਡ ਹੀ ਨਹੀਂ ਕਿਸੇ ਤੇ ਕਰ ਰਹੇ।
ਬਿਲਕੁਲ।
ਅਸੀਂ ਹਰ ਬੰਦੇ ਦੀ ਲੱਤ ਖਿੱਚਣ ਲੱਗੇ ਹੋਏ ਹਾਂ। ਕੋਈ ਬੰਦਾ ਜਿਹੜਾ ਇੱਕ ਵਿਗਿਆਨੀ ਖੋਜ ਖੋਜਦਾ ਹੈ, ਉਹਨੇ ਕਿਸੇ ਦਾ ਕੀ ਵਿਗਾੜ ਲਿਆ ਦੱਸੋ ਮੈਨੂੰ? ਸਾਨੂੰ ਉਹ ਵੀ ਨਹੀਂ ਚੰਗਾ ਲੱਗਦਾ। ਸਾਨੂੰ ਕੁਛ, ਮੈਂ ਕਹਿੰਦਾ ਹੋਰ ਵੀ ਛੱਡ ਦਿਓ, ਤੁਸੀਂ ਸਿਆਸਤਦਾਨ ਬੰਦੇ ਹੋ, ਤੁਹਾਨੂੰ ਸਾਡਾ ਲੀਡਰ ਨਹੀਂ ਚੰਗਾ ਲੱਗ ਰਿਹਾ ਕੋਈ?
ਜੀ।
ਉਹ ਯਾਰ ਕਿਸੇ ਤਾਂ ਹੋ ਜਾਓ, ਕਿਸੇ ਨੂੰ ਤਾਂ ਕਹੋ ਠੀਕ ਹੈ। ਕੋਈ ਇੰਨੇ ਚੋਂ ਕਿਸੇ ਕਲਾਕਾਰ ਨੂੰ ਕਹੋ ਭਾਈ ਫਲਾਣਾ ਬੰਦਾ ਵਧੀਆ ਸੀ ਜਿਹੜੇ ਬੰਦੇ ਨੇ ਚਾਰ ਸਾਹਿਬਜ਼ਾਦੇ ਬਣਾਈ ਸੀ।
ਕਿਆ
ਜੇ ਤੁਸੀਂ ਧਾਰਮਿਕ ਲੋਕ ਵੀ ਹੋ, ਤੁਸੀਂ ਇਹ ਤਾਂ ਕਹੋ ਵੀ ਚਾਰ ਸਾਹਿਬਜ਼ਾਦੇ ਸਾਡੀ ਫੇਵਰੇਟ ਫਿਲਮ ਹੈ, ਤੁਸੀਂ ਕਹੋ।
ਜੀ
ਕਦੇ ਕੋਈ ਕਹਿੰਦੇ ਨਹੀਂ ਹੈ।
ਬਿਲਕੁਲ, ਪਰ ਮੈਨੂੰ ਲੱਗਦਾ ਇੱਥੇ ਇੱਕ ਟੇਕ ਲਿਆ ਜਾ ਸਕਦਾ ਹੈ ਕਿ ਐਟਲੀਸਟ ਇਹਨਾਂ ਦਿਨਾਂ ਦੇ ਵਿੱਚ ਸਿਨੇਮਾਜ਼ ਦੇ ਵਿੱਚ ਹੋਰ ਪੁਰਾਣੀਆਂ ਪੁਰਾਣੀਆਂ ਫਿਲਮਾਂ ਲਾ ਰਹੇ, ਚਾਰ ਸਾਹਿਬਜ਼ਾਦੇ ਲੱਗਣੇ ਚਾਹੀਦੇ।
ਬਿਲਕੁਲ, ਮੈਂ ਉਹੀ ਤਾਂ ਐਪਰੀਸ਼ੀਏਸ਼ਨ ਕਰਦਾ ਨਾ, ਸਾਨੂੰ ਇਤਿਹਾਸ ਨਾਲ ਸੰਬੰਧਿਤ ਜਿਹੜਾ ਬੰਦਾ ਨੂੰ ਇਹ ਲੱਗਦਾ ਕਿ ਮੈਂ ਉੱਥੇ ਨਹੀਂ ਜਾ ਸਕਦਾ, ਉਹ ਜਿਹੜਾ ਹਫਤਾ ਇੱਕ, ਉਹ ਜਿਹੜਾ 10 ਦਿਨ, 20 ਦਿਨ ਹੈ, ਇਤਿਹਾਸਕ ਫਿਲਮਾਂ ਹੋਣ, ਕੋਈ ਇਹੋ ਜਿਹੀਆਂ ਫਿਲਮਾਂ ਹੋਣ ਜਿਹੜੀਆਂ ਸਾਨੂੰ ਸਾਡੇ ਹਿਸਟਰੀ ਨਾਲ ਜੋੜਦੀਆਂ ਹੋਣ, ਉਹ ਗੱਲਾਂ ਕਰਨ, ਮੈਂ ਦੁਬਾਰਾ ਰਿਲੀਜ਼ ਕਰ ਦਊ, ਉਸ ਦਾ ਕੀ ਗੱਲ ਹੈ।
ਜੀ ਬਿਲਕੁਲ ਬਿਲਕੁਲ, ਚਾਹੀਦਾ ਚਾਹੀਦਾ। ਪਰ ਨਹੀਂ, thank you. ਮੈਨੂੰ ਇਹ ਅੱਛਾ ਲੱਗਾ ਕਿ ਅੱਜ ਮੈਂ ਇਸ ਧਰਤੀ ਤੇ ਆ ਕੇ ਨਤਮਸਤਕ ਹੀ ਨਹੀਂ ਹੋਈ, ਬਲਕਿ ਮੈਨੂੰ ਉਹਨਾਂ ਬਾਰੇ ਪਤਾ ਲੱਗਿਆ ਜਿਨ੍ਹਾਂ ਬਾਰੇ ਦਰਅਸਲ ਸਾਨੂੰ ਦੱਸਿਆ ਹੀ ਨਹੀਂ ਗਿਆ ਔਰ ਸਾਨੂੰ ਪਤਾ ਹੀ ਨਹੀਂ ਸੀ। ਸੋ ਬਹੁਤ ਬਹੁਤ ਤੁਹਾਡਾ ਸ਼ੁਕਰਗੁਜ਼ਾਰ ਹਾਂ ਤੇ ਬਹੁਤ ਕੋਟੀ ਕੋਟੀ ਪ੍ਰਣਾਮ।
ਮਿਹਰਬਾਨੀ ਜੀ। ਮਿਹਰਬਾਨੀ।
ਬਹੁਤ ਅੱਜ ਦਾ ਦਿਨ ਜਿਹੜਾ ਸੀ ਉਹ ਇਸੇ ਲਈ ਸੀ, ਮੈਂ ਬਸ ਇਹਨਾਂ ਦੇ ਮਾਧਿਅਮ ਤੋਂ ਇਸ ਗੱਲ ਨੂੰ ਹੋਰ ਜ਼ਿਆਦਾ ਵਿਸਤਾਰ ਦੇ ਨਾਲ ਅੱਗੇ ਲੈ ਕੇ ਆਉਣਾ ਚਾਹੁੰਦੀ ਸੀ ਕਿ ਆਖਿਰਕਾਰ ਇਹ ਦਿਨ ਕਿਉਂ ਮਨਾਏ ਜਾਂਦੇ ਹੈ, ਇਸ ਦੇ ਪਿੱਛੇ ਦੀ ਕਹਾਣੀ ਕੀ ਹੈ ਔਰ ਕਿਸ ਤਰੀਕਾ ਦਾ ਉਹ ਸਮਾਂ ਰਿਹਾ, ਔਰ ਉਹ ਜਿਹੜੀ ਗੱਲਾਂ ਨੇ ਉਹ ਇੱਥੋਂ ਦੇ ਜਿਹੜੇ ਜੁੜੇ ਨੇ, ਜਿਹੜੇ ਵਸਨੀਕ ਨੇ, ਉਹੀ ਚੰਗੀ ਤਰ੍ਹਾਂ ਅਹਿਸਾਸ ਦੇ ਨਾਲ ਦੱਸ ਸਕਦੇ ਨੇ। ਸੋ ਮੈਂ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਆਏ ਔਰ ਤੁਸੀਂ ਦੱਸਿਆ। Thank you so ਮਚ.
ਬਹੁਤ ਬਹੁਤ ਮਿਹਰਬਾਨੀ।
ਤੇ ਤੁਸੀਂ ਵੀ ਇਸੇ ਤਰ੍ਹਾਂ ਵੇਖਦੇ ਰਹੋ, ਤੁਹਾਨੂੰ ਕਰਦੇ ਰਵਾਂਗੇ ਅਪਡੇਟ। ਪਲੀਜ਼ ਗੁਰੂ ਘਰਾਂ 'ਚ ਜਾਇਆ ਕਰੋ, ਮੱਥੇ ਟੇਕਿਆ ਕਰੋ ਔਰ ਕੋਸ਼ਿਸ਼ ਕਰਿਆ ਕਰੋ ਬਜ਼ੁਰਗਾਂ ਨਾਲ ਜੁੜ ਕੇ ਰਹਿਣ ਦੀ, ਤਾਂ ਕਿ ਤੁਸੀਂ ਤੁਹਾਡੇ ਜਿਹੜਾ ਇਤਿਹਾਸ ਹੈ ਉਸ ਦੇ ਨਾਲ ਜੁੜ ਕੇ ਰਹਿ ਸਕੋ ਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਦੱਸ ਸਕੋ। ਸਤਿ ਸ਼੍ਰੀ ਅਕਾਲ।